ਬਾਪੂ ਜੀ, ਤੁਸੀਂ ਦੱਸਣ ਦੇ ਸੀ ਕਿ ਜਦੋਂ ਤੁਸੀਂ ਫੌਜ 'ਚ ਸੀ ਤੁਸੀਂ khalistan Zinda baad ਦਾ ਨਾਰਾ ਲਾਤਾ ਸੀ।
ਹਾਂ, ਮੈਨੂੰ ਮਾਰ ਵੀ ਸਕਦੇ ਪਰ ਮਾਰਿਆ ਨਹੀਂ ਉਹਨਾਂ।
ਕੀ ਕੀ ਕੀਤਾ ਫਿਰ ਉਹਨਾਂ ਨੇ ਅੱਗੇ ਐਕਸ਼ਨ?
ਉਹਨਾਂ ਮੈਨੂੰ ਤਸੀਹੇ ਦਿੱਤੇ ਕੁਝ ਕੱਕੀਆਂ ਕੀੜੀਆਂ ਤੇ ਕੁਝ ਭਾਇਆ, ਕੁਝ ਮੇਰੀਆਂ ਮਿਰਚਾਂ ਨੂੰ ਅੱਖਾਂ ਲਾ ਕੇ ਤੂੰ ਛੱਡਿਆ, ਮੇਰਾ ਸਾਰਾ ਪਾਣੀ ਨਿਚੋੜਦਾ।
ਫਿਰ ਉਹ ਕੱਢਤਾ ਉਹਨਾਂ ਨੇ ਇੱਥੋਂ ਫੌਜ ਚੋਂ?
ਨਹੀਂ, ਫਿਰ ਵੀ ਮੈਨੂੰ ਨਾ ਫਿਰ ਮੈਂ ਬਿਮਾਰ ਹੋ ਗਿਆ ਕੁਝ ਤੇ ਫਿਰ ਮੇਰਾ ਉਹਦਾ ਇਲਾਜ ਕਰਾਇਆ ਤੇ ਇੱਕ ਇੱਕ ਭਈਆ ਫੌਜੀ ਆਂਦਾ, ਜੇ ਸਿਵਲ में बीमार होते तेरे प्यो की सारी जमीन बिक जाती, ये इतने का टीका लग रहा है।
ਹਾਂ।
ਮੈਂ ਕਿਹਾ ਕਿਤਨੇ ਕਾ ਲੱਗ ਰਿਹਾ? ਲੋੜ ਨਹੀਂ, ਮੈਂ ਫੌਜ ਜਦੋਂ ਆ ਗਿਆ, ਹੁਣ ਮੈਂ ਫੌਜ ਦਾ ਬੰਦਾ, ਤੁਸੀਂ ਇਲਾਜ ਕਰਾਉਣਾ।
ਬੱਚੇ ਕਿਵੇਂ ਖੁਸ਼ ਕਰਦੇ ਸੀ ਗੋਲੀ ਵਾਂਗੂ ਸਾਈਕਲ ਕੱਢ ਕੇ?
ਇਹ ਮੈਂ ਤੁਹਾਨੂੰ ਦੱਸਿਆ ਵੀ ਸਾਨੂੰ ਪਹਿਲਾਂ ਦੱਸਿਆ ਵੀ ਤਨਖਾਹ ਸਾਨੂੰ ਇੰਨੀ ਜ਼ਰੂਰੀ ਦੇ ਦੀ, ਉਹਨਾਂ ਹੀ ਕੰਮ ਨਹੀਂ ਕਰਦੇ। ਤੇ ਜੇ ਬੱਚੇ ਤੇ ਇਹ ਫੀਸਾਂ ਦੇ ਦੇ ਸਾਨੂੰ ਤੇ ਇਹਨਾਂ ਨੂੰ ਅਸੀਂ ਤਨਖਾਹ ਲੈਂਦੇ, ਇਹਨਾਂ ਨੂੰ ਖੁਸ਼ ਕਰਦਾ ਤੇ ਸਾਡੇ ਪੈਸੇ ਜਿਹੜੇ ਆ ਉਹ ਕਾਮਯਾਬ ਵੀ ਹੋ ਸਕਦੇ
ਵਸੂਲੇ ਜਾਣਗੇ।
ਆਏ
ਆ।
ਆ
ਜਕਾਰਾ ਜਾਵੇ ਨਿਹਾਲ ਹੋ ਜਾਏ, ਫਤਿਹ ਪਾਏ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਅਕਾਲ ਤਖਤ ਤੇ ਅਕਾਲ ਤਖਤ ਸਾਹਿਬ ਦੇ ਸਿਰਜਣਹਾਰ ਜੀ ਨੂੰ ਭਾਵੇ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮੇਰਾ ਖਾਲਸਾ ਜਪੇ ਅਕਾਲ ਅਕਾਲ ਅਕਾਲ, ਫਿਰ ਬੜਾ ਅਕਾਲ, ਘਰ ਘਰ ਪ੍ਰਣਾਮ, ਚਿੱਤ ਚਿੰਨ ਨਾਮ।
ਕਾਲ ਹੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ
ਫਤਿਹ।
ਦੇਗ ਤੇਗ ਫਤਿਹ ਪੰਥ ਕੀ ਜੀਤ, ਝੂਟੇ ਨਿਸ਼ਾਨ रहेंगे
ਜੀ ਕੀ ਫਤਿਹ। ਫਤਿਹ।
ਕਿਆ ਬਾਤ,
ਪੰਥ ਮਹਾਰਾਜ ਕੇ। ਰਾਜ ਕਰੇਗਾ ਖਾਲਸਾ, ਕੀ ਰਹਿ ਨਾ ਕੋਏ,
ਖਾਲਸਾ।
ਕਿਆ ਬਾਤ।
ਰਾਜ ਕਰੇਗਾ ਖਾਲਸਾ। ਦੇਗ ਤੇਗ ਫਤਿਹ, ਦੇਗ ਤੇਗ ਜਗ ਮੈਂ ਦੋ ਚਲੇ, ਰਾਹ ਕਾਮ ਹੋਏ ਔਰ ਨਾ ਡਰੇ।
ਕਿਆ ਬਾਤ ਹੈ, ਕਿਆ ਬਾਤ ਹੈ।
ਦੇਗ ਤੇਗ ਫਤਿਹ ਨੁਸਰਤ ਬੇਦਰੰਗ, ਜਾਬਤਾ ਜੀ ਨਾਨਕ ਗੁਰੂ ਗੋਬਿੰਦ ਸਿੰਘ।
ਆਹਾ,
ਸਿੱਕਾ ਜਰਮਰ ਹਰ ਦੋ ਆਲਮ, ਫਜ਼ਲ ਸੱਚੇ ਸਾਹਿਬ ਬਖਤ, ਗੋਬਿੰਦ ਸਿੰਘ ਖੁਦ ਸ਼ਹਿਨਸ਼ਾਹ, ਤੇਗ ਨਾਨਕ ਵਾਹੇ ਬਖਤ। ਅਬਚਲ ਨਗਰ ਗੋਬਿੰਦ ਗੁਰੂ ਕਾ, ਨਾਮ ਜਪਤ ਸੁਖ ਪਾਵੇ ਰਾਮ, ਮਨ ਇੱਛੇ ਸਹੀ ਫਲ ਪਾਏ ਕਰਤੇ ਆਪ ਉਸਾਇਆ ਰਾਮ।
ਕਿਆ ਬਾਤ ਹੈ।
ਕਿਆ ਬਾਤ ਹੈ, ਕਿਆ।
ਉਹ ਵੇਖੋ ਆ ਜਿਹੜੀ ਹੈ ਨਾ ਹਰਿਮੰਦਰ ਸਾਹਿਬ ਦੀ, ਉਹਨਾਂ ਨੂੰ ਤਾਂ ਦੱਸਿਆ ਹਿਮਾਚਲ ਦੀਆਂ ਪਹਾੜੀਆਂ 'ਚ ਜਿਹੜੀ ਇਕਹੱਤਰ ਦੀ ਜੰਗ ਲੜ ਚੁੱਕੇ ਫੌਜੀ, ਉਹਨਾਂ ਨੇ ਹਰਿਮੰਦਰ ਸਾਹਿਬ ਤੇ ਚੜ੍ਹਾਈ ਕਰਨ ਵਾਸਤੇ ਕਿੰਨੇ ਕਿਹਾ ਉਹਨਾਂ ਦਾ ਕੂਹਣੀਆਂ ਤੇ ਗੋਡਿਆਂ ਭਰ ਜਾਣਾ ਰਿੰਗ ਰਿੰਗ ਕੇ ਤੇ
ਹਾਂਜੀ
ਅੱਛਾ, ਉੱਥੇ ਟ੍ਰੇਨਿੰਗ ਕਰਾਈ ਗਈ ਹਮਲੇ ਦੀ?
ਹਾਂਜੀ
ਦਰਸ਼ਕਾਂ ਨੂੰ ਸ਼ਾਇਦ ਨਹੀਂ ਪਤਾ ਹੋਣਾ, ਪਹਿਲੀ ਵਾਰ ਸੁਣ ਰਹੇ ਹੋਣਗੇ ਕਿ ਦਰਬਾਰ ਸਾਹਿਬ ਅਟੈਕ ਕਰਾਉਣ ਦੀ ਪਹਿਲੇ ਟ੍ਰੇਨਿੰਗ ਤੱਕ ਕਰਾਈ ਗਈ ਹੈ ਹਿਮਾਚਲ ਦੇ ਵਿੱਚ, ਪਹਾੜੀਆਂ ਦੇ
ਨਹੀਂ ਪਤਾ ਹੋਊਗਾ। ਹਾਂ,
ਹਾਂ,
ਵਿੱਚ। ਹਾਂਜੀ।
ਸਰ ਉੱਤੇ ਮੋ- ਦਰਬਾਰ ਸਾਹਿਬ ਦਾ ਮਾਡਲ ਤੱਕ ਤਿਆਰ ਕੀਤਾ
ਮਾਡਲ
ਮਾਡਲ ਤੱਕ ਤਿਆਰ ਕੀਤਾ
ਗਿਆ।
ਤਿਆਰ ਹਾਂ ਕੀਤਾ
ਗਿਆ।
ਤਿਆਰ ਕੀਤਾ।
ਹਾਂ
ਵੀ ਸਰਕਾਰ ਦਾ ਸਦਾ ਸਿੱਧਾ ਸੰਤਾਂ ਨੂੰ ਫੜਨਾ ਜਾਂ ਉਹਨਾਂ ਤੇ ਹਮਲਾ ਕਰਨਾ ਜਾਂ ਉਹਨਾਂ ਨੂੰ ਮਾਰੀ, ਇਹ ਸਿੱਖ ਕੌਮ ਦੀ ਨਸਲ ਕੋੜੀ ਅਤੇ ਵੱਡਾ ਘੱਲੂਘਾਰਾ।
ਹਾਂਜੀ।
ਜੇ ਸਿੱਖ ਜੇ ਭਿੰਡਰਾਂ ਸੰਤ ਦਰਬਾਰ ਸਾਹਿਬ ਦੂਜਿਆਂ ਗੁਰਦੁਆਰੇ ਕਿਹੜੇ ਸੰਤ ਹੋਰ ਵੀ ਤੀਹ ਚਾਲੀ ਗੁਰਦੁਆਰਿਆਂ ਤੇ ਫੌਜੀ ਹਮਲਾ ਕੀਤਾ ਗਿਆ।
ਹਾਂ, ਹਮਲਾ ਕੀਤੇ ਆ।
ਦੂਰਮਨ ਪਟਿਆਲਾ ਤੋਂ ਵੀ ਪੰਜ ਲੱਖ ਟੱਕਰੇ ਕੇ ਆਤਮਾ ਦੇ ਕੱਢੇ ਗਏ। ਮੈਂ ਬੇਨਤੀ ਕੀਤੀ ਕਿ ਸੰਤ ਜੀ ਗੋਲੀ ਬੰਦ ਕਰੋ, ਸਾਨੂੰ ਲਾਸ਼ਾਂ ਚੁੱਕ ਛੱਡ ਦਿਓ। ਉਹਨਾਂ ਆਖਿਆ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਜਿਹੜਾ ਹਰਿਮੰਦਰ ਸਾਹਿਬ ਬੂਟਾ ਸਮੇਤ ਆਓਗੇ ਜ਼ਰੂਰ, ਬਾਹਰ ਨਹੀਂ ਜਾਓਗੇ, ਲਾਸ਼ਾਂ ਜਾਣਗੀਆਂ।
ਅੱਛਾ। ਤੇ
ਹਾਂ ਹਾਂ ਹਾਂ,
ਕਿਆ ਬਾਤ ਹੈ।
ਬਾਪੂ ਜੀ, ਤੁਸੀਂ ਸੰਤਾਂ
ਕਿਆ ਬਾਤ।
ਹਾਂਜੀ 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 ਹਾਂਜੀ।
ਨਾਲ ਰਹੇ ਜੇ, ਸੰਤ ਜੀ ਕਿਵੇਂ ਸੀਗੇ? ਕਿਉਂਕਿ ਬੜਾ ਅੱਛਾ।
ਨਹੀਂ, ਮੈਂ ਰਹਿ ਜੀ, ਮੈਂ ਫਤਿਹ ਬੁਲਾਈ ਤੇ ਮੈਂ ਮੈਨੂੰ ਆਂਦੇ ਵੀ ਬਹਿ ਜਾ ਕਾਕਾ।
ਅੱਛਾ।
ਇੱਕ ਉਹਨਾਂ ਨੇ ਸਪੈਸ਼ਲ ਸਿੰਘ ਖੜਾ ਰੱਖਿਆ ਵੀ ਮੇਰੇ ਚਰਨਾਂ ਨੂੰ ਨਾ ਹੱਥ ਲਾਵੇ ਕੋਈ।
ਹਾਂ,
ਹਾਂ ਹਾਂ ਹਾਂ।
ਇੱਕ ਸਿੰਘ ਉਹਨੇ ਆਖਿਆ ਤੁਸੀਂ ਬਹਿੰਦੇ ਨਹੀਂ। ਮੈਂ ਕਿਹਾ ਜੀ ਮੈਂ ਬੇਨਤੀ ਕਰਨੀ। ਉਹਨੇ ਆਖਿਆ ਵੀ ਕਰੋ। ਮੈਂ ਸੰਤ ਜੀ ਮੈਂ ਫੌਜ ਮੈਂ ਮੈਨੂੰ ਆਪਣੇ ਜਥੇ ਚ ਲਾ ਲਓ। ਆਂਦੇ ਫਿਰ ਅਕਾਲ ਤਖਤ ਅੰਮ੍ਰਿਤ ਛਕਿਆ। ਫਿਰ ਅੰਮ੍ਰਿਤ ਮੈਂ ਤਾਂ ਛਕ ਸਕਦਾ ਨਾ, ਮੈਂ ਛਕ ਲੈਣਾ ਸੀ ਅੰਮ੍ਰਿਤ, ਮੈਂ ਤਾਂ ਨਾ ਛਕਿਆ, ਮੇਰੇ ਕੋਲ ਪੰਜ ਕਕਾਰ ਲੈਣ ਜੋਗੇ ਘਰ ਗਰੀਬੀ ਸੀ ਨਾ।
ਹੂੰ।
ਆਹੋ।
ਮੈਂ ਕਿਹਾ ਵੇਖ ਇੱਧਰ, ਮੇਰੇ ਕੋਲ ਕਕਾਰ ਲੈਣ ਜੋਗੇ ਪੈਸੇ ਨਹੀਂ, ਮੈਂ ਸੰਤ ਹੁੰਦਾ ਅੰਤਰਜਾਮੀ।
ਹੂੰ।
ਮੇਰੇ ਮੂੰਹ ਇਹ ਨਿਕਲ ਗਿਆ, ਉਂਝ ਮੈਨੂੰ ਆਖਣਾ ਨਹੀਂ ਚਾਹੀਦਾ, ਮੇਰੇ ਮੂੰਹ ਨਿਕਲਿਆ ਜੇ ਸੰਤ, ਜੇ ਉਹ ਸੰਤ ਆ ਭਿੰਡਰਾਂਵਾਲਾ ਤੇ ਸੰਤ ਅੰਤਰਜਾਮੀ ਹੁੰਦਾ, ਉਹਨੂੰ ਪਤਾ ਲੱਗ ਜਾਂਦਾ ਇਹ ਮੇਰੇ ਕੋਲ ਪੈਸੇ, ਮੈਨੂੰ ਪੈਸੇ ਦਿੰਦਾ, ਮੈਂ ਅੰਮ੍ਰਿਤ ਛਕ ਕੇ ਤੁਹਾਡੇ ਕੋਲ ਆ ਜਾਂਦਾ।
ਹਾਂ।
ਹਾਂ
ਅਰੇ ਸੰਤਾਂ ਨੇ ਨਿੰਦਿਆ ਕੀਤੀ, ਇੱਕ ਨੇ ਮੇਰੀ ਆਹ ਬਾਂਹ ਨੂੰ, ਇੱਕ ਨੇ ਉਹਨੇ ਕੱਟ। ਤੇ ਉਹਨਾਂ ਸ- ਕੁਲਦੀਪ ਨਈਅਰ ਤੇ ਖੁਲਵਾਂਟ ਸਿੰਘ ਪ੍ਰਸਿੱਧ ਪੱਤਰਕਾਰ ਨਾਲ, ਸੰਤ ਜੀ ਚਾਰ ਸਵੇਰੇ ਮੌਤ ਦੇ ਬੱਦਲ ਛਾ ਗਏ, ਆਪਾਂ ਫੌਜ ਲੱਗੀ, ਤੁਹਾਡੇ ਚਿਹਰੇ ਤੇ ਮੌਤ ਦੀ ਕੋਈ ਨਿਸ਼ਾਨੀ ਨਹੀਂ।
ਹਾਂ
ਉਹਨਾਂ ਆਖਿਆ ਜਿਹੜਾ ਜਿਹੜਾ ਖਾਲਸਾ ਹੈ, ਸਿੱਖ ਹੈ, ਉਹ ਮੌਤ ਤੋਂ ਨਹੀਂ ਡਰਦਾ, ਮੌਤ ਖਾਲਸੇ ਤੇ ਸਿੱਖ ਤੋਂ ਡਰਦੀ ਆ, ਅਸੀਂ welcome to death ਆਖਾਂਗੇ। ਉਹ ਫੌਜ ਜਿਹੜਾ
ਅੱਛਾ ਬਾਪੂ ਜੀ, ਮੇਰੀ ਗੱਲ ਸੁਣੋ, ਇੱਕ ਚੀਜ਼ ਤੁਹਾਡੇ ਤੋਂ ਇਹ ਕਹਿਣਾ ਚਾਹੁੰਦੇ ਆ ਕਿ ਹੁਣ ਦੇ ਸਿੰਘਾਂ ਦੇ ਵਿੱਚ ਤੇ ਉਸ ਸਮੇਂ ਦੇ ਸਿੰਘਾਂ 'ਚ ਕਿੰਨਾ ਕੁ ਫਰਕ ਆ?
ਪਤਾ ਉਹ ਜਿਹੜੇ ਪਹਿਲੇ ਸੀਗੇ ਉਹ ਭਜਨ ਬੰਦਗੀ ਤੇ ਬਾਣੀ ਬਾਣੀ ਚ ਪਰਪੱਕ ਸਨ।
ਹਾਂ ਹਾਂ ਹਾਂ
ਹਾਂ।
ਹੁਣ ਦੇ ਸਿੰਘ ਆ ਜਿਹੜੇ ਇਹ ਨਸ਼ਿਆਂ ਦਾ ਦੌਰ ਹੋਣ ਕਰਕੇ ਕਈ ਨਸ਼ੇ ਵੀ ਉਹ ਸਿੰਘ ਨਸ਼ਾ ਨਾਮ ਨਾ ਕਰਦੇ ਸੀ। ਵਾਹਿਗੁਰੂ
ਬਿਲਕੁਲ ਜੀ।
ਸਿੱਖ ਇਤਿਹਾਸ ਤੇ ਗੁਰਬਾਣੀ ਬਾਰੇ ਉਹਨਾਂ ਨੂੰ ਛੋਟੀ ਉਮਰ 'ਚ ਹੀ ਇਹੋ ਜਿਹੀਆਂ ਗੱਲਾਂ ਕਰਦਾ ਉਹ ਹੈਰਾਨ ਰਹਿ ਜਾਂਦੇ ਸੀ।
ਹਾਂ ਹਾਂ
ਤੁਸੀਂ ਮੈਨੂੰ ਬਾਬਾ ਜੀ ਆਖਦੇ ਵੀ ਇਤਿਹਾਸ ਗੁਰਬਾਣੀ ਸੁਣਨ ਕਰਕੇ ਹੁਣ ਬਾਬਾ ਮੈਂ ਨਾ ਖੋਣਾ ਨਾ ਮੈਂ ਬਾਬਾ ਹਾਂ, ਤੇ ਬਾਣੀ ਦੇ ਇਤਿਹਾਸ ਮੇਰੇ ਕੋਲ ਸੁਣਨ ਕਰਕੇ ਮੈਨੂੰ ਬਾਬਾ ਜੀ ਆਖਣ ਲੱਗ ਪਏ।
ਹਾਂਜੀ, ਕੀ ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ
ਅੱਛਾ ਬਾਬਾ ਜੀ, ਬਾਬਾ ਜੀ ਜਦੋਂ ਤੁਸੀਂ ਸਾਈਕਲ ਚਲਾਉਂਦੇ ਤੇ ਆਈ
ਵੇਖੋ, ਤੁਹਾਡੀ ਗੱਲ ਦਾ ਪ੍ਰਭਾਵ ਪੈ ਗਿਆ ਵੀ ਬਾਬਾ ਹੀ ਕਹਿਣ ਲੱਗ ਪਏ ਜੀ।
ਬਾਬਾ ਜੀ,
ਜਿਹੜਾ ਅਕਾਲ ਦੀ ਸੇਵਾ ਕਰ ਗਿਆ ਨਾ, ਉਹ ਇੱਥੇ ਵੀ ਤੇ ਅਗਲੀ ਲੋਕ ਪਰਲੋਕ ਚ ਉਹਦਾ, ਕਿਉਂਕਿ ਅਕਾਲ ਤਖਤ ਜਿੱਥੇ ਆਪਾਂ ਕਚਹਿਰੀ ਜਾਣਾ,
ਹੂੰ।
ਕਾਲ ਦੀ ਬਿਲਕੁਲ।
ਅਕਾਲ ਦੀ ਕਚਹਿਰੀ ਹੈ, ਧਰਮਰਾਜ ਨੇ ਵੀ ਲੇਖਾ ਪੁੱਛਣਾ ਜਿਹੜਾ ਅਕਾਲ ਦੀ ਸੇਵਾ ਕਰ ਗਿਆ ਹੈ।
ਓਏ ਹੋਏ ਹੋਏ।
ਕੀ ਬਾਤ ਹੈ, ਕੀ
ਕੀ ਬਾਤ ਹੈ, ਕੀ ਬਾਤ ਹੈ।
ਜਿਹੜਾ ਹਰਿਮੰਦਰ ਸਾਹਿਬ ਦੀ ਛੇ ਸੌ ਦੀ ਜਦੋਂ ਸੇਵਾ ਦੀ ਉਹ ਕਰੇ, ਉਹਨੂੰ ਵੀ ਕੋਈ ਧਰਮਰਾਜ ਲੇਖਾ ਨਾ ਪੁੱਛੂ,
ਬਾਤ ਹੈ।
ਆਏ ਹਾਏ ਹਾਏ, ਕੀ ਬਾਤ
ਲੇਖਾ ਕੋਈ
ਹਾਏ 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 ਹਾਏ,
ਹੈ।
ਨਾ ਪੁੱਛੀ ਜਾਂ ਹਰ ਬਖਸ਼ਣ ਦਾ, ਫਿਰ ਉਹਦੀ ਹਰੀ ਦੀ ਬਖਸ਼ੋ ਜੇ ਉਹਨੂੰ ਕੋਈ ਲੇਖਾ ਨਹੀਂ ਫਿਰ ਧਰਮਰਾਜ ਧਰਮਰਾਜ ਦੀ ਕਚਹਿਰੀ ਵੀ ਕੋਈ ਲੇਖਾ ਉਹਦਾ ਸਿੱਧਾ ਜਾ ਸੱਚਖੰਡ।
ਜਹਾਰ, ਕੀ ਬਾਤ ਹੈ।
ਦੋਸਤੋ ਸਤਿ ਸ਼੍ਰੀ ਅਕਾਲ। ਅੱਜ ਦੇ ਖਾਸ podcast ਦੇ ਵਿੱਚ ਗੱਲਬਾਤ ਕਰਾਂਗੇ। ਮੇਰੇ ਨਾਲ ਇਸ ਵਕਤ ਇਹ ਬਾਪੂ ਜੀ ਤੁਸੀਂ ਦੇਖ ਰਹੇ ਹੋ, ਆਪਾਂ ਯੂਨੀਵਰਸਿਟੀ ਦੇ ਵਿੱਚ ਖਾਸ ਕਰਕੇ ਬਹਿੰਦੇ ਹਾਂ, ਆਰਟਸ ਕੈਫੇ ਦੇ ਵਿੱਚ ਮੌਜੂਦ ਹੈਗੇ ਹਾਂ ਤੇ ਬਾਪੂ ਜੀ ਹੁਣੀ ਗਿਆਰਾਂ ਵਜੇ ਦੇ ਕਰੀਬ ਪਹਿਲਾਂ ਆਉਂਦੇ ਨੇ ਤਾਂ ਸਾਈਕਲ ਦੇ ਉੱਪਰ ਗੋਲੀ ਵਾਂਗ ਤੁਹਾਨੂੰ ਸ਼ੂਕਦੇ ਲੰਘਦੇ ਨਜ਼ਰ ਆਉਣਗੇ। ਪਰ ਖਾਸ ਮਕਸਦ ਕੀ ਆ, ਗੱਲਾਂ ਬੜੀਆਂ ਜਦੋਂ ਕੀਤੀਆਂ ਤਾਂ ਪੁਰਾਣੇ ਸਮੇਂ ਦੀਆਂ ਗੱਲਾਂ ਵੀ ਕਈ ਨਿਕਲੀਆਂ, ਜੋ ਖਾੜਕੂ ਲਹਿਰ ਸੀਗੀ ਉਹ ਗੱਲਾਂ ਵੀ ਨਿਕਲੀਆਂ, ਕੁਝ ਪੋਲੀਟੀਕਲ ਮੁੱਦੇ ਤੇ ਵੀ ਗੱਲਬਾਤ ਕੀਤੀ ਹੈ। ਸੋ ਇਸ ਨੂੰ ਲੈ ਕੇ ਅੱਜ ਆਪਾਂ ਮੁੱਦੇ ਤੇ ਜਿਹੜੀ ਆ ਉਹ podcast ਕਰਨ ਜਾ ਰਹੇ ਹਾਂ। ਮੇਰੇ ਨਾਲ ਇਸ ਦੇ ਵਿੱਚ ਸਾਥ ਦੇਣਗੇ ਮੇਰੇ ਸਹਿਯੋਗੀ ਦਮਨਦੀਪ ਸਿੰਘ ਤੇ ਭਾਈ ਮਨਪ੍ਰੀਤ ਸਿੰਘ। ਸੋ ਅੱਗੇ ਗੱਲਬਾਤ ਜਿਹੜੀ ਉਹ ਜਾਰੀ ਕਰਦੇ ਹਾਂ। ਤੁਹਾਡੇ ਚੋਂ ਜੇਕਰ ਕੋਈ ਪਹਿਲਾ ਸਵਾਲ ਹੈ ਤਾਂ ਤੁਸੀਂ ਪੁੱਛ ਸਕਦੇ ਬਾਪੂ ਜੀ ਉਹਨਾਂ ਨੂੰ।
ਮੈਂ ਤਾਂ ਜਿਹੜੇ ਤਾਂ ਯੂਨੀਵਰਸਿਟੀ ਆਉਂਦੇ ਜਾਂਦੇ ਰਹਿੰਦੇ ਉਹਨਾਂ ਨੂੰ ਬਾਪਾ ਜੀ ਬਾਪੂ ਜੀ ਦਾ ਪਤਾ ਹੋਣਾ।
ਹਾਂ,
ਬਾਪੂ ਜੀ, ਪਹਿਲਾ ਸਵਾਲ ਮੈਂ ਇਹ ਪੁੱਛਣਾ ਚਾਹੁੰਦਾ, ਬੱਚੇ ਕਿਵੇਂ ਖੁਸ਼ ਕਰਦੇ ਤੁਸੀਂ ਗੋਲੀ ਵਾਂਗੂ ਸਾਈਕਲ ਕੱਢ ਕੇ?
ਇਹ ਮੈਂ ਤੁਹਾਨੂੰ ਦੱਸਿਆ ਵੀ ਸਾਨੂੰ ਪਹਿਲਾਂ ਦੱਸਿਆ ਵੀ ਤਨਖਾਹ ਸਾਨੂੰ ਇੰਨੀ ਜ਼ਰੂਰੀ ਦੇ ਦੀ, ਉਹਨਾਂ ਹੀ ਕੰਮ ਨਹੀਂ ਕਰਦੇ। ਤੇ ਜੇ ਬੱਚੇ ਤੇ ਇਹ ਫੀਸਾਂ ਦਿੰਦੇ ਸਾਨੂੰ ਤੇ ਇਹਨਾਂ ਨੂੰ ਅਸੀਂ ਤਨਖਾਹ ਲੈਂਦੇ, ਇਹਨਾਂ ਨੂੰ ਖੁਸ਼ ਕਰਦਾ ਤੇ ਸਾਡੇ ਪੈਸੇ ਜਿਹੜੇ ਆ ਉਹ ਕਾਮਯਾਬ ਵੀ ਹੋ ਸਕਦੇ
ਵਸੂਲੇ ਜਾਣਗੇ।
ਆਏ
ਆ।
ਆਹਾ ਹਾ ਹਾ ਹਾ,
ਆਏ।
ਉਹ ਤਾਂ ਇੰਨੀ ਤਨਖਾਹ ਲੈਣੀ ਵੀ ਮਾੜੀ ਗੱਲ। ਗੁਰੂ ਸਾਹਿਬ ਨੇ ਕਿਹਾ ਕਿਰਤ ਕਰੋ ਨਾਮ ਤੇ ਭਵਨ ਖੋ। ਜਿਹੜਾ ਕਿਰਤ ਕਿਰਤ ਕਰਨ ਵਾਲਾ ਮਨੁੱਖ ਹੈ, ਉਹਦੀ
ਕਿਆ ਬਾਤ ਹੈ। ਹਾਂਜੀ ਹੂੰ
ਹਾਂ
ਉਹਦੇ ਇਸ ਜ਼ਮਾਨੇ 'ਚ ਕਿਰਤ ਕਰੇ ਤੇ ਉਹ ਪੈਸਾ ਜੋੜ ਕੇ ਘਰ ਵੀ ਨਹੀਂ ਪਾ ਸਕਦਾ, ਆਪਣਾ
ਹਾਂ
ਹਾਂਜੀ ਹਾਂਜੀ ਹਾਂਜੀ।
ਘਰ ਵੀ ਨਾ ਉਹ ਕਿਰਤ ਕਰਕੇ ਮੈਂ ਰੋਟੀ ਖਾ ਸਕਦਾ ਇੰਨੀ ਮਹਿੰਗਾਈ ਵਿੱਚ।
ਹੂੰ ਹੂੰ
ਆ ਸਹੀ ਗੱਲ ਹੈ।
ਇਹ ਕਰਕੇ ਮੈਂ ਖੁਸ਼ ਕਰਦਾ ਵੀ ਸਾਨੂੰ ਪੈਸੇ ਬੜੇ ਮਿਲਦੇ ਬੱਚਿਆਂ ਕਰਕੇ, ਜਿਹੜੇ ਸਟੂਡੈਂਟ ਨੇ ਇਹਨਾਂ ਨਾਲ ਮੈਂ ਹੱਦੋਂ ਵੱਧ ਪਿਆਰ ਕਰਦਾ। ਉਹ ਮੈਨੂੰ ਮਾੜਾ ਚੰਗਾ ਹੀ ਬੋਲਣਾ, ਮੈਂ ਗੁੱਸਾ ਨਹੀਂ ਕਰਦਾ
ਕੀ ਬਾਤ।
ਹੂੰ ਹੂੰ
ਜੀ।
ਆਏ।
ਬੱਚੇ ਫਿਰ ਖੁਸ਼ ਹੁੰਦੇ ਨੇ ਬਾਪੂ ਜੀ ਫਿਰ ਪੂਰੇ ਤੁਹਾਡੇ ਤੋਂ?
ਬਾਪੂ ਜੀ ਜਦੋਂ
ਆਹ ਹੁੰਦੇ ਆ
ਅੱਛਾ।
ਬੜੇ
ਜਦੋਂ ਸਾਈਕਲ ਤੁਸੀਂ ਚਲਾਉਂਦੇ ਜੇ,
ਕਈ ਕਈ ਮੈਨੂੰ ਇੱਥੋਂ ਤੱਕ ਕਹਿੰਦੇ ਬਾਪੂ ਦੀ ਲੱਤ ਟੁੱਟ ਗਈ, ਮੁੜ ਕੇ ਖਰਾ ਉਮਰ ਤਾਂ ਗੱਡੀ ਨਹੀਂ ਜਾਣੀ। ਮੈਂ ਕਿਹਾ ਆਹ
ਅੱਜ ਜਿਵੇਂ ਬਾਪੂ ਜੀ ਤੁਹਾਨੂੰ ਕੱਲ ਉੱਥੇ ਮੁੰਡਿਆਂ ਨੇ ਰੋਕ ਲਿਆ, ਉਹ ਜਿਵੇਂ ਕਹਿੰਦੇ ਬਾਪੂ ਕਿਤੇ ਸਾਡੇ 'ਚ ਨਾ ਮਾਰਦੀ, ਕਿਤੇ ਡਿੱਗ ਡੁੱਗ ਨਾ ਜਾਈ,
ਆ
ਹਾਂ,
ਤੇ ਉਹਨਾਂ ਨੂੰ ਕੀ ਜਵਾਬ ਦਿੱਤਾ ਸੀ ਫਿਰ ਅੱਗੋਂ?
ਤੇ ਉਹ ਹੁਣ ਮੈਨੂੰ ਚੇਤਾ ਨਹੀਂ, ਪਰ ਮੈਂ ਕਹਿੰਦਾ ਲੜਾਈ ਵਾਲੀ ਗੱਲ ਨਹੀਂ ਕਰਦਾ। ਫਿਰ ਮੈਂ ਜੇ ਕੋਈ ਅੱਗੂ ਬੋਲਾਂ ਵੀ ਮੈਂ ਖਾਲਸਾ ਰਾਜ ਦੀ ਜਕਾਰੇ, ਵਾਹਿਗੁਰੂ ਜੀ ਕਾ ਖਾਲਸਾ ਦੀ ਫਤਿਹ ਜਕਾਰਾ ਜਕਾਰਾ, ਆਹ ਜਕਾਰਾ ਮੈਂ ਇੰਜ ਲਾਉਣਾ ਨਿਹੰਗ ਸਿੰਘਾਂ ਕੋ, ਮੈਂ ਨਿਹੰਗ ਸਿੰਘ ਜਿਹੜੇ ਨਾ ਜਕਾਰਾ ਵੇਖੋ ਮੈਂ ਕਿੰਜ ਲਾਉਣਾ।
ਹਾਂ, ਉਹ ਇਹਨੇ ਨਾ ਡਰ ਜਾਂਦੇ ਆ। ਆਹ ਹਾਂਜੀ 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 ਹਾਂਜੀ।
ਜਕਾਰਾ ਜਾਵੇ ਨਿਹਾਲ ਹੋ ਜਾਏ ਫਤਿਹ ਪਾਏ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਅਕਾਲ ਤਖਤ ਤੇ ਅਕਾਲ ਤਖਤ ਸਾਹਿਬ ਦੇ ਸਿਰਜਣਹਾਰ ਜੀ ਨੂੰ ਭਾਵੇ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇਰਾ ਖਾਲਸਾ ਜਪੇ ਅਕਾਲ ਅਕਾਲ ਅਕਾਲ, ਫਿਰ ਬੜਾ ਅਕਾਲ, ਘਰ ਘਰ ਪ੍ਰਣਾਮ, ਚਿੱਤ ਚਿੰਨ ਨਾਮ।
ਕਾਲ ਹੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,
ਫਤਿਹ।
ਦੇਗ ਤੇਗ ਫਤਿਹ ਪੰਥ ਕੀ ਜੀਤ, ਝੂਟੇ ਨਿਸ਼ਾਨ रहेंगे
ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਕੀ ਬਾਤ,
ਪੰਥ ਮਹਾਰਾਜ ਕੇ। ਰਾਜ ਕਰੇਗਾ ਖਾਲਸਾ ਕੀ ਰਹਿ ਨਾ ਕੋਏ,
ਖਾਲਸਾ।
ਕੀ ਬਾਤ।
ਰਾਜ ਕਰੇਗਾ ਖਾਲਸਾ। ਦੇਗ ਤੇਗ ਫਤਿਹ, ਦੇਗ ਤੇਗ ਜਗ ਮੈਂ ਦੋ ਚਲੇ, ਰਾਖ ਆਮ ਹੋਏ ਔਰ ਨਾ ਡਰੇ।
ਕਿਆ ਬਾਤ ਹੈ, ਕਿਆ ਬਾਤ ਹੈ।
ਦੇਗ ਤੇਗ ਫਤਿਹ ਨੁਸਰਤ ਬੇਦਰੰਗ, ਜਾਬਤਾ ਜੀ ਨਾਨਕ ਗੁਰੂ ਗੋਬਿੰਦ ਸਿੰਘ।
ਆਹਾ,
ਸਿੱਕਾ ਜਰਬਰ ਹਰ ਦੋ ਆਲਮ, ਹਜਰ ਸੱਚੇ ਸਾਹਿਬ ਬਖਤ ਗੋਬਿੰਦ ਸਿੰਘ ਖੁਦ ਸ਼ਹਿਨਸ਼ਾਹ, ਤੇਗ ਨਾਨਕ ਵਾਹੇ ਬਖਤ। ਅਬਚਲ ਨਗਰ ਗੋਬਿੰਦ ਗੁਰੂ ਕਾ ਨਾਮ ਜਪਤ ਸੁਖ ਪਾਵੇ ਰਾਮ, ਮਨ ਇੱਛੇ ਸਹੀ ਫਲ ਪਾਏ ਕਰਤੇ ਆਪ ਉਸਾਇਆ ਰਾਮ।
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ।
ਕਿਆ ਬਾਤ ਹੈ, ਕਿਆ ਬਾਤ ਹੈ ਜੀ। ਮਾਹੌਲ ਦੇ ਵਿੱਚ
ਵਾਹਿਗੁਰੂ ਜੀ ਕਾ
ਖਾਲਸਾ
ਵੇਖੋ, ਮੈਂ
ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ
ਕਹਿੰਦਾ ਮਾਹੌਲ ਦੇ ਵਿੱਚ ਵੇਖੋ ਸਿਮਰ ਜੀ, ਦੇਵਤਿਆਂ ਵਾਲੀ ਆਵਾਜ਼ ਆ ਗਈ, ਸਾਰੀ
ਕੀ ਫਤਿਹ।
ਇੱਥੇ ਜਿੰਨੇ ਬੈਠੇ ਆ
ਕਹਿੰਦਾ ਬਾਪੂ
ਯੂਨੀਵਰਸਿਟੀ ਵਿੱਚ ਗੂੰਜ ਗਈ।
ਸਾਰਿਆਂ ਦਾ ਧਿਆਨ ਸਾਡੇ ਵੱਲ ਹੋ ਗਿਆ।
ਜੀ ਉਮਰ ਕਿੰਨੀ ਤੁਹਾਡੀ?
ਹਾਂ,
ਮੇਰੀ ਹੁਣ ਸੱਠ ਸਾਲ ਹੋ ਗਈ, ਤਿੰਨ ਮਹੀਨੇ ਬਾਅਦ ਸੱਠ ਸਾਲ ਰਿਟਾਇਰ ਹੋ ਚੱਲਿਆ ਜੀ।
ਸੱਠ ਸਾਲ ਦੀ ਉਮਰ ਚ ਤੁਸੀਂ ਆਵਾਜ਼ ਵੇਖੀ ਜੇ ਪੂਰਾ ਯੂਨੀਵਰਸਿਟੀ ਖੇਡ ਉੱਠਿਆ ਜੇ।
ਸੱਠ ਸਾਲ ਦੀ। ਇਹਨੂੰ ਕਹਿੰਦੇ ਨੇ ਖਾਧੀਆਂ ਖੁਰਾਕਾਂ ਕੰਮ ਆਉਣੀਆਂ।
ਹਾਂ,
ਹਾਂਜੀ।
ਇਹ ਇਹ
ਖਰਾਕਾਂ ਮੇਰੀ
ਕਿਆ ਬਾਤ ਹੈ।
ਗੱਲ ਸਹੀ ਹੈ।
ਆਹ
ਮਾਤਾ ਦੱਸਦੀ ਮੈਨੂੰ, ਆਂਦੀ ਵੀ ਕਿਲੋ ਦੁੱਧ ਤੈਨੂੰ ਮੈਂ ਦੂਜਾ ਆਪਣਾ ਵੱਖਰਾ, ਤੇ ਮੁੜ ਕੇ ਮੈਂ ਨਿਹੰਗ ਸਿੰਘਾਂ ਜਾ ਕੇ ਇੱਥੇ ਬੱਕਰਾ ਬੱਕਰਾ ਬਣਾ ਲਈ ਤੇ ਬੱਕਰਾ ਛਕਣ ਨੂੰ ਦੇਸੀ ਘਿਓ
ਆਏ ਹਾਏ ਹਾਏ ਹਾਏ, ਕਿਆ ਬਾਤ ਹੈ, ਕਿਆ ਬਾਤ,
ਝਟਕਾ ਚੱਲੇਗਾ,
ਦੇਸੀ ਘਿਓ ਦੀਆਂ
ਡਲੇ ਡਲੇ।
ਝਟਕਾ।
ਮਠਿਆਈਆਂ ਤੇ ਬਦਾਮਾਂ ਦੀਆਂ ਠੰਡਾਈਆਂ ਪੀ ਕੇ ਮੇਰੀ ਮੇਰੀ ਸਿਹਤਮੰਦ ਹੋ ਗਿਆ।
ਕਿਆ ਬਾਤ।
ਆ ਕਿਆ ਬਾਤ ਹੈ, ਕਿਆ ਬਾਤ ਹੈ।
ਤੇ ਮੈਂ ਹਾਂ ਹਾਂ
ਬਾਪੂ ਜੀ ਤੁਸੀਂ ਗੱਲ ਕਰਦੇ ਪਏ ਸੀ ਫੌਜ 'ਚ ਵੀ ਰਹੇ ਜੇ, ਫੌਜ ਦੀ ਟ੍ਰੇਨਿੰਗ 'ਚ ਵੀ ਸਿਲੈਕਟ ਹੋ ਗਏ ਤੁਸੀਂ, ਕਿਉਂ ਫੌਜ 'ਚ ਗਏ, ਕਿਵੇਂ, ਕੀ ਮਾਹੌਲ ਬਣਿਆ, ਕੀ ਸਬੱਬ ਬਣਿਆ?
ਹਾਂ, ਤੇ ਘਰ ਨਾ ਜਿਹੜੇ ਆਪਾਂ ਦੋ ਦੋ ਕੁ ਭਰਾ ਪਲੇ ਹਨ ਤੇ ਤਿੰਨ ਕੁ ਨੇਪਾਲੀ, ਇੱਕ ਮੇਰਾ ਵੱਡਾ ਭਰਾ ਜਿਹੜਾ ਉਹ ਇਕਹੱਤਰ ਦੀ ਜੰਗ ਜਨਰਲ ਸੁਬੇਗ ਸੋਢੀ ਕਮਾਂਡ ਹੇਠ ਲੜ ਚੁੱਕਾ, ਉਹਦੀ ਹੁਣ ਡੈਥ ਹੋ ਗਈ, ਦੋ ਕੁ ਸਾਲ ਹੋਏ।
ਹੂੰ
ਅੱਛਾ।
ਅੱਛਾ।
ਉਹ ਵੀ ਇਕਹੱਤਰ ਦੀ ਜੰਗ 'ਚ ਜਿਹੜੇ ਸਿੱਖ ਫੌਜਾਂ ਨੇ ਨੱਬੇ ਹਜ਼ਾਰ ਦੇ ਸ਼ਹਿਰ ਕਰੇ, ਉਹ 'ਚ ਮੇਰਾ ਭਰਾ ਵੀ ਸ਼ਾਮਲ ਵੱਡਾ। ਉਹਨੇ ਮੈਨੂੰ ਉਹਨੇ ਮੈਨੂੰ ਫੌਜ ਪਹਿਲਾਂ ਭਰਤੀ ਕਰਾਇਆ ਵੀ ਘਰ ਦੀ ਜਿਹੜੀ ਦੋ ਢਾਈ ਕਿੱਲੇ ਜ਼ਮੀਨ ਸੀ, ਵੀ
ਕਿਆ ਬਾਤ ਹੈ।
ਹੂੰ
ਗਰੀਬੀ ਦੀ ਹਾਲਤ ਸੀ ਤੇ ਤੂੰ ਚੰਗੀ ਸੁੱਟ ਜੂ ਫੌਜ ਚੋਂ ਜੁੱਤੇ।
ਹਾਂ ਹਾਂ ਹਾਂ।
ਫੌਜ 'ਚ ਮੈਂ ਬਿ- ਬਿਨਾਂ ਵੱਢੀ ਤੋਂ ਸਿਲੈਕਟ ਹੋ ਗਿਆ। ਮੈਂ ਆਬਜੈਕਟਿਵ ਟਾਈਪ ਸਵਾਲ ਜਿਹੜੇ ਉਹਨਾਂ 'ਚ ਪਹਿਲਾ ਨੰਬਰ ਤੇ ਦੌੜ ਵਿੱਚ ਮੇਰਾ ਫਸਟ
ਕੀ ਬਾਤ ਹੈ,
ਕਿਆ ਬਾਤ ਹੈ, ਕਿਆ ਬਾਤ ਹੈ ਜੀ।
ਨੰਬਰ, ਹਰ ਇੱਕ ਚੀਜ਼ 'ਚ ਫਸਟ ਨੰਬਰ। ਮੈਨੂੰ ਹਿੰਦੂ ਬ੍ਰਿਗੇਡੀਅਰ ਨੇ ਸਰਦਾਰ ਬਹਾਦਰ ਦਾ ਖਿਤਾਬ ਦਿੱਤਾ।
ਆਏ
ਕੀ ਬਾਤ ਹੈ।
ਸਰਦਾਰ ਬਹਾਦਰ ਆਂਹਦੇ ਸਰਦਾਰ ਬਹਾਦਰ ਸਿੱਧਾ ਓਪੀ ਲਾਓ ਇਹਨੂੰ, ਓਪੀ ਮਤਲਬ ਸਾਨੂੰ ਵਾਇਰਸ ਕਰਕੇ ਤੇ ਬੰਬ ਕਿਤੇ ਸੁੱਟਣਾ।
ਹਾਏ, ਕਿਆ ਬਾਤ ਹੈ ਜੀ, ਕਿਆ ਬਾਤ ਹੈ ਜੀ। ਆਹ ਬਾਤ ਹੈ। ਕਿਆ ਬਾਤ।
ਓਏ
ਤੇ ਬੰਬ ਫਿਰ ਬਾਪੂ ਜੀ ਆਪਾਂ ਕਿੱਥੇ ਕਿੱਥੇ ਸੁੱਟੇ ਆ?
ਮੈਂ ਬੰਬ ਬੰਬ ਉੱਥੇ ਸੁੱਟਣਾ ਜਿੱਧਰ ਨੂੰ ਫੌਜ ਵੱਧ ਰਹੀ ਹੈ ਦੁਸ਼ਮਣ ਦੀ, ਉਧਰ ਬੰਬ ਸੁੱਟਣਾ, ਤੇ ਜਿੱਧਰ ਨੂੰ ਆਪਾਂ ਵੱਧ ਰਹੇ ਹੋ ਉਧਰ ਵੀ ਦੱਸਣਾ ਵੀ ਹੁਣ ਆਪਾਂ ਇੱਥੇ ਆ ਗਏ, ਇੱਥੇ ਆ ਗਏ, ਹੋਰ ਹਮਲਾ ਕਰੋ, ਗਾਂਹ ਵੱਧ ਜਾਓ ਤੇ ਝੰਡੇ।
ਹਾਂਜੀ। ਤੇ ਫਿਰ ਸੁੱਟਦੇ ਕਿੱਦਾਂ ਸੀ ਗ੍ਰਨੇਡ ਫਿਰ? ਮਾੜਾ ਜਿਹਾ ਐ ਐਕਸ਼ਨ ਜਿਹਾ ਕਰੋ।
ਨਹੀਂ, ਅਜੇ ਅਜੇ ਮੈਂ ਰਿਕਰੂਟ ਹੀ ਹੈ ਨਾ, ਅਨਮੋਲ
ਅੱਛਾ, ਰਿਕਿਊਟ ਹੀ।
ਅੱਛਾ, ਟ੍ਰੇਨਿੰਗ
ਟ੍ਰੇਨਿੰਗ ਦਿੱਤੀ ਜਾਣੀ ਟ੍ਰੇਨ
ਅੱਛਾ ਬਾਪਾ ਜੀ,
ਟ੍ਰੇਨਿੰਗ
ਅੱਛਾ, ਟ੍ਰੇਨਿੰਗ ਟ੍ਰੇਨਿੰਗ
ਉੱਧਰ
ਦਾ ਤਜਰਬਾ ਆ।
ਚੱਲਣ ਦੀ ਆ, ਠੀਕ ਹੈ।
ਜਿਵੇਂ ਦੱਸਦੇ ਹੋਣੇ ਨਾ, ਜਿਵੇਂ ਉਹਨਾਂ ਦੇ ਬੰਕਰ ਬਣੇ ਆ, ਉਹ ਬੰਕਰ ਤੇ ਕਿਵੇਂ ਹਮਲਾ ਕਰਨਾ, ਕਿਵੇਂ ਉਹਨਾਂ ਦੇ ਬੰਕਰ ਤੇ
ਹਾਂ ਹਾਂ ਹਾਂ,
ਹਾਂ।
ਕਬਜ਼ਾ ਕਰਨਾ।
ਉਹ ਵੇਖੋ ਆ ਜਿਹੜੀ ਹੈ ਨਾ ਹਰਿਮੰਦਰ ਸਾਹਿਬ ਦੀ, ਉਹਨਾਂ ਨੂੰ ਤਾਂ ਦੱਸਿਆ ਹਿਮਾਚਲ ਦੀਆਂ ਪਹਾੜੀਆਂ 'ਚ ਜਿਹੜੀ ਇਕਹੱਤਰ ਦੀ ਜੰਗ ਲੜ ਚੁੱਕੇ ਫੌਜੀ, ਉਹਨਾਂ ਹਰਿਮੰਦਰ ਸਾਹਿਬ ਤੇ ਚੜ੍ਹਾਈ ਕਰਨ ਵਾਸਤੇ ਕਹਿੰਦੇ ਕਿ ਉਹਨਾਂ ਦਾ ਕੂਹਣੀਆਂ ਤੇ ਗੋਡਿਆਂ ਭਰ ਜਾਣਾ ਰਿੰਗ ਰਿੰਗ ਕੇ ਤੇ
ਹੂੰ। ਹਾਂਜੀ।
ਅੱਛਾ, ਉੱਥੇ ਟ੍ਰੇਨਿੰਗ ਕਰਾਈ ਗਈ ਹਮਲੇ ਦੀ?
ਗੋ ਆ ਆ ਨਹੀਂ, ਜਿਹੜੀਆਂ ਹਿੰਦੂ ਫੌਜਾਂ ਸੀ ਸਿੱਖ ਫੌਜਾਂ ਨੇ ਨਾ ਕਰਦੀ, ਬਗਾਵਤ ਕਰਦੀ, ਤੈਨੂੰ ਖਾਲਸਾ ਦਾ ਨਾਰਾ ਕਿ ਜਿੰਨਾ ਅਸਲਾ ਬਰੂਦ ਉਹਨਾਂ ਦੇ ਕਾਬੂ ਆਇਆ, ਉਹਨਾਂ ਖਜ਼ਾਨਾ, ਅਸਲੇ ਦਾ ਖਜ਼ਾਨਾ, ਮਾਇਆ ਦਾ ਖਜ਼ਾਨਾ ਤੋੜਿਆ, ਸਰਕਾਰ ਦਾ ਖਜ਼ਾਨਾ
ਹਾਂ,
ਹਾਂ।
ਲੁੱਟਿਆ, ਗੱਡੀਆਂ ਆ ਆਪਣੀਆਂ ਗੱਡੀਆਂ ਸੀ ਸਿੱਖ ਫੌਜ ਕੋ। ਉਹ ਇਹਦੀ ਵਾਹਵਾ ਪੰਜਾਬ ਵੱਧ ਰਿਹਾ ਸੀ ਤੇ ਫਿਰ ਉੱਤੋਂ ਹੈਲੀਕਾਪਟਰ ਨਾਲ ਉਹਨਾਂ ਵੇਖ ਕੇ ਵੀ ਕਿੱਥੇ ਫੌਜ ਸ- ਬਗਾਵਤ ਕਰਕੇ ਆ ਚੁੱਕੀ ਆ, ਉਹਨਾਂ ਨੂੰ ਘੇਰਾ, ਵੱਡੀ ਫੌਜ ਨਾਲ ਘੇਰਾ ਪਾ ਕੇ ਉਹਨਾਂ ਨੂੰ
ਅੱਛਾ,
ਹੂੰ।
ਸ਼ਹੀਦ ਕਰ ਦਿੱਤਾ ਗਿਆ, ਕੁਝ ਫੜ ਲੈ ਕੇ ਗ੍ਰਿਫਤਾਰ, ਕੁਝ ਜੇਲ੍ਹਾਂ 'ਚ ਦੇ ਦਿੱਤੇ ਗਏ।
ਤੇ ਹਾਂਜੀ,
ਅੱਛਾ, ਮੇਰੇ ਖਿਆਲ ਇਹ ਦਰਸ਼ਕਾਂ ਨੂੰ ਸ਼ਾਇਦ ਨਹੀਂ ਪਤਾ ਹੋਣਾ, ਪਹਿਲੀ ਵਾਰ ਸੁਣ ਰਹੇ ਹੋਣਗੇ ਕਿ ਦਰਬਾਰ ਸਾਹਿਬ ਅਟੈਕ ਕਰਾਉਣ ਦੀ ਪਹਿਲੇ ਟ੍ਰੇਨਿੰਗ ਤੱਕ ਕਰਾਈ ਗਈ ਹੈ ਹਿਮਾਚਲ ਦੇ ਵਿੱਚ ਪਹਾੜੀਆਂ ਦੇ ਵਿੱਚ।
ਨਹੀਂ ਪਤਾ ਹੋਊਗਾ। ਹਾਂ, ਸੋ ਇਹ
ਹਾਂ ਹਾਂ,
ਇਹਦੇ ਨਾਲ ਮੈਂ ਹਾਂਜੀ
ਵੀ ਬਾਪੂ ਜੀ ਨੇ ਜ਼ਿਕਰ ਕੀਤਾ ਕਿ ਉੱਥੇ ਮੋ- ਦਰਬਾਰ ਸਾਹਿਬ ਦਾ ਮਾਡਲ ਤੱਕ ਤਿਆਰ
ਮਾਡਲ ਤਿਆਰ ਹਾਂ
ਮਾਡਲ ਤੱਕ ਤਿਆਰ ਕੀਤਾ ਗਿਆ।
ਮਾਡਲ ਤੱਕ ਤਿਆਰ ਕੀਤਾ
ਕੀਤਾ ਹੈ।
ਹਾਂ,
ਗਿਆ।
ਇਹ ਇਹਦਾ ਇਹਦਾ ਮਤਲਬ ਵੀ
ਉਹਦੇ ਬਾਰੇ ਦੱਸੋ ਕਿਵੇਂ।
ਇਹਦੇ ਵਿੱਚ ਇੱਕ ਚੀਜ਼ ਹੋਰ ਐਡ ਕਰਨਾ ਚਾਹੁੰਦੇ ਆ।
ਜਿਹੜੀ ਸਰਕਾਰ, ਇਹਦਾ ਮਤਲਬ ਆ ਵੀ ਸਰਕਾਰ ਦਾ ਸਦਾ ਸਿੱਧਾ ਸੰਤਾਂ ਨੂੰ ਫੜਨਾ ਜਾਂ ਉਹਨਾਂ ਤੇ ਹਮਲਾ ਕਰਨਾ ਜਾਂ ਉਹਨਾਂ ਨੂੰ ਮਾਰੀ, ਇਹ ਸਿੱਖ ਕੌਮ ਦੀ ਨਸਲ ਕੋਲੀ ਅਤੇ ਵੱਡਾ ਘੱਲੂਘਾਰਾ।
ਹਾਂਜੀ।
ਜੇ ਸਿੱਖ ਜੇ ਭਿੰਡਰਾਂ ਸੰਤ ਦਰਬਾਰ ਸਾਹਿਬ ਦੂਜਿਆਂ ਗੁਰਦੁਆਰੇ ਕਿਹੜੇ ਸੰਤ ਹੋਰ ਵੀ ਤੀਹ ਚਾਲੀ ਗੁਰਦੁਆਰਿਆਂ ਤੇ ਫੌਜੀ ਹਮਲਾ ਕੀਤਾ ਗਿਆ।
ਹਾਂ, ਹਮਲਾ ਕੀਤੇ ਆ।
ਦੂਰਮਨ ਪਟਿਆਲਾ ਤੋਂ ਵੀ ਪੰਜ ਲੱਖ ਟਰੱਕ ਦੇ ਯਾਤਰੂ ਮਾਰੇ ਕੱਢੇ ਗਏ, ਉਥੇ ਯਾਤਰੂ ਮਰ ਗਏ ਇੱਥੇ, ਜਦੋਂ ਕਿ ਯਾਤਰੂ ਤੇ ਉਹੀ ਮਰੇ ਜਿਹੜੇ ਦਰਸ਼ਨ ਕਰਨ ਆਏ ਸੀ,
ਹੂੰ।
ਹੂੰ।
ਬਾਕੀ ਫੌਜ ਦੇ ਹੀ ਟਰੱਕ ਟਰੱਕ ਭਰ ਕੇ ਲਾਸ਼ਾਂ ਦੇ ਭੇਜੇ ਸਿੰਘਾਂ ਨੇ। ਪਰ ਸੰਤਾਂ ਨੇ ਥੋੜੇ ਜਿਹੇ ਸਿੰਘ ਸੀ, ਉਹਨਾਂ ਫੌਜ ਦੇ ਭਰ ਭਰ ਟਰੱਕ ਲਾਸ਼ਾਂ ਦੇ ਘਰੇ।
ਕਿਆ ਬਾਤ ਹੈ, ਕਿਆ ਬਾਤ ਹੈ।
ਇਹਨਾਂ ਬੇਨਤੀ ਕੀਤੀ ਵੀ ਸੰਤ ਜੀ ਗੋਲੀ ਬੰਦ ਕਰੋ, ਸਾਨੂੰ ਲਾਸ਼ਾਂ ਚੁੱਕ ਲੈਣ ਦਿਓ।
ਅੱਛਾ।
ਉਹਨਾਂ ਆਖਿਆ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਜਿਹੜਾ ਹਰਿਮੰਦਰ ਸਾਹਿਬ ਬੂਟਾ ਸਮੇਤ ਆਓਗੇ ਜ਼ਰੂਰ, ਬਾਹਰ ਨਹੀਂ ਜਾਓਗੇ, ਲਾਸ਼ਾਂ ਜਾ ਰਹੀਆਂ ਬਾਹਰ।
ਅੱਛਾ
ਆਹਾ, ਕਿਆ
ਆਹਾ ਹਾ,
ਬਾਪੂ ਜੀ,
ਬਾਤ ਹੈ।
ਕੀ ਬਾਤ।
ਤੁਸੀਂ ਸੰਤਾਂ ਨਾਲ ਰਹੇ ਜੇ, ਸੰਤ ਜੀ ਕਿਵੇਂ ਸੀਗੇ?
ਹਾਂਜੀ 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 ਹਾਂਜੀ।
ਕਿਉਂਕਿ ਬੜਾ ਅੱਛਾ।
ਨਹੀਂ, ਮੈਂ ਰਹਿ ਜੀ, ਮੈਂ ਫਤਿਹ ਬੁਲਾਈ ਤੇ ਮੈਂ ਮੈਨੂੰ ਆਂਦੇ ਵੀ ਬਹਿ ਜਾ ਕਾਕਾ।
ਅੱਛਾ।
ਇੱਕ ਉਹਨਾਂ ਨੇ ਸਪੈਸ਼ਲ ਸਿੰਘ ਖੜਾ ਰੱਖਿਆ ਵੀ ਮੇਰੇ ਚਰਨਾਂ ਨੂੰ ਨਾ ਹੱਥ ਲਾਵੇ ਕੋਈ।
ਹਾਂ,
ਹਾਂ ਹਾਂ ਹਾਂ।
ਇੱਕ ਸਿੰਘ ਉਹਨੇ ਆਖਿਆ ਤੁਸੀਂ ਬਹਿੰਦੇ ਨਹੀਂ? ਮੈਂ ਕਿਹਾ ਜੀ ਮੈਂ ਬੇਨਤੀ ਕਰਨੀ। ਉਹਨੇ ਆਖਿਆ ਵੀ ਕਰੋ। ਮੈਂ ਸੰਤ ਜੀ ਮੈਂ ਫੌਜ ਮੈਂ ਮੈਨੂੰ ਆਪਣੇ ਜਥੇ ਚ ਲਾ ਲਓ। ਆਂਦੇ ਫਿਰ ਅਕਾਲ ਤਖਤ ਅੰਮ੍ਰਿਤ ਛਕਿਆ। ਫਿਰ ਅੰਮ੍ਰਿਤ ਮੈਂ ਤਾਂ ਛਕ ਸਕਦਾ ਨਾ, ਮੈਂ ਛਕ ਲੈਣਾ ਸੀ ਅੰਮ੍ਰਿਤ, ਮੈਂ ਤਾਂ ਨਾ ਛਕਿਆ, ਮੇਰੇ ਕੋਲ ਪੰਜ ਕਕਾਰ ਲੈਣ ਜੋਗੇ, ਘਰ ਗਰੀਬੀ ਸੀ ਨਾ, ਮੈਂ
ਹੂੰ।
ਹੂੰ।
ਸੇਵਾ ਤੇ
ਹਾਂ, ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ।
ਆਇਆ, ਬਾਬਾ ਖੜ
ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਬਾਬਾ ਖੜਕ ਸੇਵਾ ਲਈ, ਮੇਰੇ ਕੋਲ ਕਕਾਰ ਲੈਣ ਜੋਗੇ ਪੈਸੇ, ਫਿਰ ਮੈਂ ਸੇਵਾ ਤੇ ਚਲੇ ਗਿਆ।
ਹਾਂਜੀ।
ਉਹਨਾਂ ਦੀ ਸੀਆਈਡੀ ਗੌਰਮੈਂਟ ਤੋਂ ਜ਼ਿਆਦਾ ਸੀ ਭਿੰਡਰਾਂ ਦੀ।
ਹੂੰ।
ਉਹ ਮੇਰੇ ਮਗਰ ਦੋ ਸਿੰਘ ਲੱਗੇ, ਉਹ ਆਂਦੇ ਤੂੰ ਇਹ ਸੰਤਾਂ ਨੂੰ ਆਨਾ ਮੈਂ ਰਲਾ ਲਓ ਤੇ ਆਇਆ ਨਹੀਂ ਮੁੜ ਕੇ।
ਆਹੋ।
ਮੈਂ ਕਿਹਾ ਵੇਖ ਇੱਧਰ, ਮੇਰੇ ਕੋਲ ਕਕਾਰ ਲੈਣ ਜੋਗੇ ਪੈਸੇ ਨਹੀਂ। ਮੈਂ ਸੰਤ ਹੁੰਦਾ ਅੰਤਰਜਾਮੀ,
ਹੂੰ।
ਹੂੰ।
ਮੇਰੇ ਮੂੰਹ ਇਹ ਨਿਕਲ ਗਿਆ, ਉਂਝ ਮੈਨੂੰ ਆਖਣਾ ਨਹੀਂ ਚਾਹੀਦਾ, ਮੇਰੇ ਮੂੰਹ ਨਿਕਲਿਆ ਜੇ ਸੰਤ, ਜੇ ਉਹ ਸੰਤ ਆ ਭਿੰਡਰਾਂਵਾਲਾ ਤੇ ਸੰਤ ਅੰਤਰਜਾਮੀ ਹੁੰਦਾ, ਉਹਨੂੰ ਪਤਾ ਲੱਗ ਜਾਂਦਾ ਇਹ ਮੇਰੇ ਕੋਲ ਪੈਸੇ, ਮੈਨੂੰ ਪੈਸੇ ਦਿੰਦਾ, ਮੈਂ ਅੰਮ੍ਰਿਤ ਛਕ ਕੇ ਤੁਹਾਡੇ ਕੋਲ ਆ ਜਾਂਦਾ।
ਹਾਂ।
ਹਾਂ
ਕਹਿੰਦਾ ਸੰਤਾਂ ਨੇ ਦਿੰਦਾ ਕਿ ਨਹੀਂ, ਇੱਕ ਨੇ ਮੇਰੀ ਆਹ ਬਾਂਹ ਨੂੰ ਇੱਕ ਨੇ ਉਹਨੇ ਕੱਟ ਸੁੱਟ ਲਓ। ਇਹ ਤਾਂ ਉਹਨੇ ਜਿਹੜੇ ਸਿੰਘ ਦਾ ਉਹ ਬੜੇ ਗਰਮ ਸੀ, ਉਹ
ਹਾਂ।
ਹਾਂ
ਹਾਂਜੀ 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 ਹਾਂਜੀ।
ਮਿੰਟੋ ਮਿੰਟੀ ਬੰਦਾ ਮਾਰ ਕੇ ਚੌਵੀ ਘੰਟਿਆਂ 'ਚ ਜਾਂ ਸੋਢੀ ਦਾ ਬੰਦਾ ਚੌਵੀ ਘੰਟਿਆਂ 'ਚ ਲੈ ਲਿਆ ਸੀ।
ਹਾਂ।
ਚੌਵੀ ਘੰਟੇ ਸੋਢੀ ਨਾ ਸੋਢੀ ਸੱਚੀ ਬਾਹ ਸੰਤਾਂ ਦੀ,
ਬਿਲਕੁਲ ਬਿਲਕੁਲ, ਕਿਆ ਬਾਤ ਹੈ।
ਹਾਂਜੀ
ਹਾਂ ਹਾਂ
ਇੱਕ ਭਾਈ ਅਮਰੀਕ ਸਿੰਘ ਸੱਚੀ ਬਾਹ ਸੀ।
ਜੀ, ਬਿਲਕੁਲ
ਬਿਲਕੁਲ।
ਭਾਈ ਅਮਰੀਕ ਸਿੰਘ ਫਤਿਹ ਸਿੰਘ ਜਿਹੜੀ ਤੁਸੀਂ ਯੂਨੀਵਰਸਿਟੀ
ਹਾਂ।
ਬਿਲਕੁਲ
ਪੜ੍ਹਦੇ ਬੱਚੇ, ਉਹਨਾਂ ਦਾ ਨੇਤਾ ਸੀ ਭਾਈ ਅਮਰੀਕ ਸਿੰਘ।
ਜੀ।
ਉਹ ਜਿਹੜਾ ਚੌਦਵਾਂ ਜਥੇਦਾਰ ਇਹਨੇ ਮੰਨਿਆ ਭਾਈ ਅਮਰੀਕ ਸਿੰਘ ਨੇ ਸੰਤਾਂ ਨੂੰ ਨਾਲ ਕਹੇ ਅਭਿਆਸੀ ਸਿੰਘ ਨੂੰ, ਇਹ ਇਹ ਗੁਰਬਾਣੀ ਦਾ ਬੜਾ ਅਭਿਆਸ, ਹੋਰ ਧਰਮਾਂ ਦਾ ਬੜਾ ਅਭਿਆਸ ਕਰਦੇ ਸੀ।
ਹੂੰ।
ਜਮਾਤਾਂ ਪੰਜ ਪੜ੍ਹੇ ਸੀ, ਪਰ ਛੋਟੀ ਉਮਰ 'ਚ ਇਹਨਾਂ ਨੂੰ ਦੂਜੇ ਧਰਮਾਂ ਤੇ ਆਪਣੇ ਧਰਮ ਬਾਰੇ ਜਿਹੜੀ ਸਾਰੀ ਜਾਣਕਾਰੀ ਤੇ ਧਰਮ ਦੇ ਵਿੱਚ ਪੱਕਾ ਕੇ ਦੇਣਾ, ਇਹਦਾ ਇਹ ਅਭਿਆਸ ਕਰਦੇ ਸੀ ਅਭਿਆਸੀ ਸਿੰਘਾਂ ਨੇ। ਪਹਿਲਾਂ ਪਹਿਲਾਂ ਸੁਣੋ ਅਭਿਆਸੀ ਸਿੰਘ।
ਕੀ ਬਾਤ ਹੈ,
ਹਾਂ,
ਹੂੰ ਹੂੰ ਹੂੰ।
ਕੀ
ਕੀ ਬਾਤ।
ਡਬਰੀ ਟਸਾਲ
ਅੱਛਾ ਇੱਥੇ
ਬਾਪੂ ਜੀ, ਫਿਰ ਫੌਜ ਦੇ ਵਿੱਚ ਤੁਸੀਂ ਫਿਰ ਅ, ਛੱਡਤੀ ਫੌਜ ਕੀ?
ਹਮੇ khalistan Zinda baad ਪਹਿਲਾ ਨਾਰਾ ਮੈਂ ਲੈ ਕੇ ਸੀਨੀਅਰ ਸਿੱਖ ਬਾਗੀ, ਹੁਣ ਮੈਂ ਸੀਨੀਅਰ ਸਿੱਖ ਬਾਗੀ, ਬਾਗੀ ਮੈਂ ਬਗਾਵਤ ਕਰ ਸੀਨੀਅਰ ਸਿੱਖ ਆਈ ਮੈਂ senior Sikh and senior Jat.
ਅੱਛਾ, ਕੀ ਬਾਤ ਹੈ। ਅੱਛਾ ਤੇ
ਬਾਪੂ ਤੁਸੀਂ ਤੁਸੀਂ ਇੱਕ ਗੱਲ ਕਹਿੰਦੇ ਹੁੰਦੇ welcome to, ਕਿਵੇਂ ਸੀਗਾ ਉਹ ਗੱਲ? Welcome Khalsa, welcome to death.
ਹਾਂ, ਖਾਲਸਾ welcome to death.
ਕੀ ਬਾਤ।
Khalsa ਉਹ ਪਿੰਡਾਂ ਸੰਤਾਂ ਨੂੰ ਪੁੱਛਿਆ ਵੀ ਚਾਰ ਫੇਰੇ ਮੌਤ ਦੇ ਬਦਲ ਛਾ ਕੇ ਪਾ ਫੌਜ ਲਾਤੀ ਨੌ ਲੱਖ,
ਆਏ ਹਾਏ। ਹਾਂ।
ਹੂੰ।
ਉਹ ਦੋ ਤਿੰਨ ਲੱਖ ਦਰਬਾਰ ਸਾਹਿਬ ਦੇ, ਬਾਕੀ ਉਹਨਾਂ ਸਵੇਰ ਰੱਖੀ ਵੀ ਜਿੰਨੀ ਮਰਜ਼ੀ ਜਾਊ ਫਿਰ ਤਾਰੀ ਜਾਵਾਂਗੇ।
ਹੂੰ।
ਹਾਂ
ਤੇ ਸਿੰਘ ਤਾਂ ਉਹਨੇ ਹੀ ਰਹੇ ਜਿੰਨੇ ਅੰਦਰ ਸੀ।
ਜੀ।
ਤੇ ਉਹਨਾਂ ਸ- ਕੁਲਦੀਪ ਨਈਅਰ ਤੇ ਖੁਸ਼ਵੰਤ ਸਿੰਘ ਪ੍ਰਸਿੱਧ ਪੱਤਰਕਾਰ ਨਾਲ, ਸੰਤ ਜੀ ਚਾਰ ਸਵੇਰੇ ਮੌਤ ਦੇ ਬੱਦਲ ਛਾ ਗਏ, ਆਪਾਂ ਫੌਜ ਲੱਗੀ, ਤੁਹਾਡੇ ਚਿਹਰੇ ਤੇ ਮੌਤ ਦੀ ਕੋਈ ਨਿਸ਼ਾਨੀ ਨਹੀਂ।
ਹਾਂ
ਉਹਨਾਂ ਆਖਿਆ ਜਿਹੜਾ ਜਿਹੜਾ ਖਾਲਸਾ ਹੈ, ਸਿੱਖ ਹੈ, ਉਹ ਮੌਤ ਤੋਂ ਨਹੀਂ ਡਰਦਾ, ਮੌਤ ਖਾਲਸੇ ਤੇ ਸਿੱਖ ਤੋਂ ਡਰਦੀ ਆ। ਅਸੀਂ welcome to death ਆਖਾਂਗੇ,
ਕਿਆ ਬਾਤ
ਹਾਂ ਹਾਂ ਹਾਂ।
ਮੌਤ ਨੂੰ ਜੀ
ਹੈ,
ਕਿਆ ਬਾਤ ਹੈ,
ਆਖਾਂਗੇ।
ਮੌਤ
ਕਿਆ ਬਾਤ ਹੈ।
ਜਦੋਂ ਸਿੰਘਾਂ ਨੇ ਪਹਿਲੇ ਹੱਲੇ ਸਿੰਘਾਂ ਫੌਜੀ ਮੂਧੇ ਪਾ ਦਿੱਤੇ, ਲਾਸ਼ਾਂ ਉੱਤੇ ਲਾਸ਼ਾਂ ਦੇ ਹੀ ਢੇਰ ਚੜਾ ਦਿੱਤੇ, ਮੁੜ ਕੇ ਕਮਾਂਡੋ ਥੱਲੇ ਸੁੱਟਤੇ, ਜਿਹੜੇ ਕਮਾਂਡੋ ਕਾਰ ਥੱਲੇ ਤਾਰੇ ਉਹ ਵੀ ਸਿੰਘਾਂ ਨੇ ਦੇਖ ਲਏ।
ਖਾਲਸੇ ਤੋਂ ਡਰਦੀ ਹੈ।
ਇੰਨੀ ਕਮਾਂਡੋ ਫੌਜ ਹਰਿਮੰਦਰ ਸਾਹਿਬ ਫੌਜ ਥੱਲੇ ਸੁੱਟ ਕੇ ਮਾਰ ਕੇ ਸਿੰਘਾਂ ਦੇ ਹੌਸਲੇ ਹੋਰ ਹੀ ਬੁਲੰਦ ਤੇ ਉਹ ਹੱਸ ਹੱਸ ਕੇ ਸ਼ਹੀਦੀਆਂ ਪਾ ਰਹੇ ਸਨ।
ਕਿਆ ਬਾਤ।
ਬਾਪੂ ਜੀ, ਤੁਸੀਂ ਦੱਸਣ ਦੇ ਸੀ ਕਿ ਜਦੋਂ ਤੁਸੀਂ ਫੌਜ 'ਚ ਸੀ ਤੁਸੀਂ khalistan Zinda baad ਦਾ ਨਾਰਾ ਲਾਤਾ ਸੀ,
ਹਾਂ, ਆ ਮੈਨੂੰ ਮਾਰ ਵੀ ਸਾਡੇ ਪਰ ਮਾਰਿਆ ਨਹੀਂ ਉਹਨਾਂ।
ਕੀ ਕੀ ਕੀਤਾ ਫਿਰ ਉਹਨਾਂ ਨੇ ਅੱਗੇ ਐਕਸ਼ਨ?
ਉਹਨਾਂ ਮੈਨੂੰ ਤਸੀਹੇ ਦਿੱਤੇ ਕੁਝ ਕੱਕੀਆਂ ਕੀੜੀਆਂ ਤੇ ਕੁਝ ਭਾਇਆ, ਕੁਝ ਮੇਰੀਆਂ ਤੂੰ ਅੱਖ- ਮਿਰਚਾਂ ਨੂੰ ਅੱਖਾਂ ਲਾ ਕੇ ਤੂੰ ਬਾਹਰ ਛੱਡਿਆ, ਮੇਰਾ ਸਾਰਾ ਪਾਣੀ ਨਿਚੋੜਦਾ ਏਦਾਂ।
ਓਹੋ,
ਹਾਏ ਹਾਏ ਹਾਏ।
ਹੋਰ ਮੈਨੂੰ ਮਾਰਿਆ ਨਹੀਂ ਉਹਨਾਂ।
ਫਿਰ ਉਹ ਕੱਢਤਾ ਉਹਨਾਂ ਨੇ ਤੋਂ ਫੌਜ ਚੋਂ?
ਨਹੀਂ, ਫਿਰ ਵੀ ਮੈਨੂੰ ਨਾ ਫਿਰ ਮੈਂ ਬਿਮਾਰ ਹੋ ਗਿਆ ਕੁਝ ਤੇ ਫਿਰ ਮੇਰਾ ਉਹਦਾ ਇਲਾਜ ਕਰਾਇਆ ਤੇ ਇੱਕ ਇੱਕ ਭਈਆ ਫੌਜੀ ਆਂਦਾ, ਜੇ ਸਿਵਲ में बीमार होते तेरे प्यो की सारी जमीन बिक जाती, ये इतने का टीका लग रहा है।
ਹਾਂ
ਮੈਂ ਕਿ ਕਿਤਨੇ का ਲੱਗ ਰਿਹਾ ਲਾਉਣ ਦੀ, ਮੈਂ ਫੌਜ ਜਦੋਂ ਆ ਗਿਆ, ਹੁਣ ਮੈਂ ਫੌਜ ਦਾ ਬੰਦਾ, ਤੁਸੀਂ ਇਲਾਜ ਕਰਾਉਣਾ। ਉਹ
ਹਾਂ
ਅੱਛਾ ਬਾਪੂ ਜੀ, ਮੇਰੀ ਗੱਲ ਸੁਣੋ, ਇੱਕ ਚੀਜ਼ ਤੁਹਾਡੇ ਤੋਂ ਇਹ ਕਹਿਣਾ ਚਾਹੁੰਦੇ ਆ ਕਿ ਹੁਣ ਦੇ ਸਿੰਘਾਂ ਦੇ ਵਿੱਚ ਤੇ ਉਸ ਸਮੇਂ ਦੇ ਸਿੰਘਾਂ 'ਚ ਕਿੰਨਾ ਕੁ ਫਰਕ ਆ?
ਫੌਜ ਜਿਹੜਾ ਪਤਾ ਉਹ ਜਿਹੜੇ ਪਹਿਲੇ ਸਿੰਘ ਸੀ, ਉਹ ਭਜਨ ਬੰਦਗੀ ਤੇ ਬਾਣੀ ਬਾਣੀ ਚ ਪਰਪੱਕ ਸਨ।
ਹਾਂ
ਹਾਂ,
ਹਾਂ ਹਾਂ।
ਹੁਣ ਦੇ ਸਿੰਘ ਆ ਜਿਹੜੇ ਇਹ ਨਸ਼ਿਆਂ ਦਾ ਦੌਰ ਹੋਣ ਕਰਕੇ ਕਈ ਨਸ਼ੇ ਵੀ ਉਹ ਸਿੰਘ ਨਸ਼ਾ ਨਾਮ ਨਾ ਕਰਦੇ ਸੀ, ਵਾਹਿਗੁਰੂ ਵਾਹਿਗੁਰੂ
ਬਿਲਕੁਲ ਜੀ,
ਬਿਲਕੁਲ ਬਿਲਕੁਲ।
ਸਿਮਰਦੇ
ਆਏ ਹਾਏ, ਕੀ ਬਾਤ।
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ।
ਹਰ ਵਕਤ ਵਾਹਿਗੁਰੂ ਵਾਹਿਗੁਰੂ। ਜਾਂ ਅੰਮ੍ਰਿਤ ਵੇਲੇ ਜਿਹੜੇ ਪੜ੍ਹੇ ਗੁਰੂ ਗੁਰਮੁਖੀ ਲਿਪੀ ਸਿੱਖੇ ਸੀ, ਉਹ ਬਾਣੀ ਪੜ੍ਹਦੇ ਸੀ, ਪੰਜ ਬਾਣੀਆਂ, ਆਸਾ ਦੀ ਵਾਰ, ਚੰਡੀ ਦੀ ਵਾਰ।
ਹੂੰ।
ਜਿਹੜੇ ਸਿੰਘ ਮੈਂ ਵੀ ਨਿਹੰਗ ਸਿੰਘਾਂ ਦੀ
ਕਿਆ ਬਾਤ ਹੈ, ਕਿਆ ਬਾਤ ਹੈ।
ਹੂੰ
ਨਿਤਨੇਮ ਕਰਦਾ ਨੇ ਨਾ, ਜਿਹੜੇ ਕਾਲੀ ਨੇ, ਜਿਹੜੇ ਤੁਸੀਂ ਗੁਰਦੁਆਰੇ ਦੇ ਕਬਜ਼ੇ, ਪੰਜ ਬਾਣੀਆਂ ਗੁਰਦੁਆਰੇ ਚ ਪਾਣੇ, ਕਿਸੇ ਨਾਲ ਕਮੇਟੀ ਦਾ ਕਬਜ਼ਾ।
ਜੀ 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 ਜੀ
ਅਸੀਂ ਚੰਡੀ ਦੀ ਵਾਰ, ਆਸਾ ਦੀ ਵਾਰ, ਸੁਖਮਨੀ ਸਾਹਿਬ, ਪੰਜ ਬਾਣੀਆਂ ਵੱਖਰੀਆਂ, ਹੋਰ ਗੁਰੂ ਗੋਬਿੰਦ ਸਿੰਘ ਦੀਆਂ ਦਸਮ ਗ੍ਰੰਥ ਬਾਣੀਆਂ ਵੱਖਰੀਆਂ, ਦਸਮ ਗ੍ਰੰਥ ਸਰਬ ਲੋਕ ਗ੍ਰੰਥ, ਬਾਬੇ ਮਤਾਰ ਸਿੰਘ ਦਾ ਪੋਤਰਾ ਰਤਨ ਸਿੰਘ ਭਾਗੂ, ਪ੍ਰਾਚੀਨ ਪੰਥ ਪ੍ਰਕਾਸ਼, ਸੂਰਜ ਪੰਥ ਪ੍ਰਕਾਸ਼, ਭਾਈ ਸੰਤੋਖ ਸਿੰਘ ਦਾ, ਇਹਨੇ ਸਾਰੇ ਨੂੰ ਕਥਾ ਸੁਣਦੇ ਰਹਿੰਦੇ ਨਿਹੰਗ ਸਿੰਘਾਂ ਵਿੱਚ।
ਹਾਂਜੀ, ਕਿਆ ਬਾਤ ਹੈ, ਕਿਆ ਬਾਤ ਹੈ। ਜੀ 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 ਜੀ, ਕਿਆ ਬਾਤ ਹੈ, ਕਿਆ ਬਾਤ ਹੈ।
ਹਾਂ
ਅੱਛਾ, ਇੱਕ ਚੀਜ਼ ਇਹਦੇ ਵਿੱਚ ਹੋਰ ਐਡ ਕਰਨੀ ਕਿ ਤੁਸੀਂ ਜਿਵੇਂ ਇੱਥੇ ਯੂਨੀਵਰਸਿਟੀ ਦੇ ਵਿੱਚ ਸਾਈਕਲ ਦੇ ਉੱਤੇ ਚੱਕਰ ਲਾਉਂਦੇ ਹੋ, ਮੈਂ ਵੀ ਤੁਹਾਨੂੰ ਇੱਕ ਦਿਨ ਦਿਨ ਹੋ ਗਏ ਵੇਖ ਮੈਂ ਕੀ ਵੇਖਣ ਆਵਾਂ, ਤੇ ਹੁਣ ਦਾ ਜਿਹੜਾ ਆਲੇ ਦੁਆਲੇ ਦੇ ਜਿਹੜਾ ਨੌਜਵਾਨਾਂ ਦਾ ਮਾਹੌਲ ਆ ਤੇ ਪਹਿਲੇ ਜਿਹੜੇ ਨੌਜਵਾਨਾਂ ਦਾ ਮਾਹੌਲ ਹੁੰਦਾ ਸੀ ਯੂਨੀਵਰਸਿਟੀ ਦੇ ਵਿੱਚ, ਉਹ ਉਹਦੇ ਵਿੱਚ ਕੀ ਫਰਕ ਆ ਦੱਸੋ?
ਹਾਂ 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 ਉਹ ਨਾ ਹੁਣ ਦੇ ਸਟੂਡੈਂਟ ਮੇਰੇ ਵਾਕਫ ਨਹੀਂ ਇੰਨੇ, ਉਹ ਮੈਨੂੰ ਜਾਣਦੇ ਨੇ ਪਰ ਮੈਨੂੰ ਖਿਲਾਰਿਆ ਨਹੀਂ, ਉਦੋਂ ਮੈਨੂੰ ਖਿਲਾਰ ਲੈਂਦੇ ਤੇ ਮੈਂ ਸਿੱਖ ਇਤਿਹਾਸ ਤੇ ਗੁਰਬਾਣੀ ਬਾਰੇ ਉਹਨਾਂ ਨੂੰ ਛੋਟੀ ਉਮਰ 'ਚ ਹੀ ਇਹੋ ਜਿਹੀਆਂ ਗੱਲਾਂ ਕਰਦਾ, ਉਹ ਹੈਰਾਨ ਰਹਿ ਜਾਂਦੇ ਸੀ।
ਅੱਛਾ, ਹਾਂ ਹਾਂ,
ਕਿਆ
ਕਿਆ
ਉਹ ਹੈਰਾਨ ਰਹਿ ਜਾਂਦੇ
ਤੇ
ਬਾਤ ਹੈ।
ਤੇ ਹੁਣ ਵਾਲੇ ਨਹੀਂ ਰਹਿੰਦੇ।
ਉਹ ਫਿਰ ਸਾਰੇ ਮੇਰੇ ਉਹ ਸਾਰੇ ਮੇਰੇ ਵਾਕਫ ਹੋ ਗਏ, ਵਾਕਫ ਹੋ ਗਏ ਤੇ ਪੈਸੇ ਤੇ ਮੇਰੇ ਕੋਲ ਵੀ ਹੁੰਦੇ ਸੀ।
ਹਾਂਜੀ
ਤੇ ਉਹਨੇ ਬਾਬਾ ਜੀ ਤੁਸੀਂ ਮੈਨੂੰ ਬਾਬਾ ਜੀ ਆਖਣਾ ਵੀ ਇਤਿਹਾਸ ਗੁਰਬਾਣੀ ਸੁਣਨ ਕਰਕੇ। ਉਹ ਸੰਤਾਂ ਨੂੰ ਇੱਕ ਆਇਆ ਇੱਕ ਪੱਤਰਕਾਰ, ਆਉਂਦਾ ਵੀ ਸੰਤ ਜੀ ਤੁਸੀਂ ਤੁਸੀਂ ਸੰਤ ਜੀ, ਤੁਹਾਨੂੰ ਸੰਤ ਲੋਕ ਆਂਦੇ ਆ।
ਹਾਂਜੀ,
ਆਂਦਾ ਨਾ ਮੈਂ ਸੰਤ ਆ, ਨਾ ਮੈਂ ਸੰਤ ਖੋਣਾ। ਆਂਦਾ ਲੋਕ ਤੁਹਾਨੂੰ ਸੰਤਾਂ ਦੇ ਆਂਦੇ, ਲੋਕਾਂ ਨਾਲ ਲੋਕਾਂ ਨੂੰ ਪੁੱਛੋ ਕਿਉਂ ਉਹਨੇ ਮੈਂ ਤੇ ਸੰਤ ਨਹੀਂ, ਨਾ ਮੈਂ ਸੰਤ ਖੋਣਾ। ਹੁਣ ਬਾਬਾ ਮੈਂ ਨਾ ਖੋਣਾ ਨਾ ਮੈਂ ਬਾਬਾ ਹੈ, ਤੇ ਬਾਣੀ ਦੇ ਇਤਿਹਾਸ ਮੇਰੇ ਕੋਲ ਸੁਣਨ ਕਰਕੇ ਮੈਨੂੰ ਬਾਬਾ ਜੀ ਆਖਣ ਲੱਗ ਪਏ।
ਕਿਆ ਬਾਤ, ਕਿਆ ਬਾਤ ਹੈ, ਕਿਆ ਬਾਤ ਹੈ,
ਅੱਛਾ ਬਾਬਾ ਜੀ, ਬਾਬਾ ਜੀ ਜਦੋਂ ਤੁਸੀਂ
ਵਾਹ ਆ
ਕਿਆ ਬਾਤ ਹੈ।
ਵੇਖੋ ਤੁਹਾਡੀ ਗੱਲ ਦਾ ਪ੍ਰਭਾਵ ਪੈ ਗਿਆ ਵੀ ਬਾਬਾ ਜੀ ਕਹਿਣ ਲੱਗ ਪਏ ਜੇ।
ਸਾਈਕਲ ਚਲਾਉਂਦੇ ਜੀ, ਆਈ
ਬਾਬਾ ਜੀ ਕਹਿ ਤਾ ਹੁਣ ਤੁਹਾਨੂੰ ਹਾਂ।
ਆਈ ਬੜੀ ਵਾਰੀ ਨੋਟ ਕੀਤਾ, ਜਦੋਂ ਤੁਸੀਂ ਸਾਈਕਲ ਚਲਾਉਂਦੇ ਨਾ, ਤੁਸੀਂ ਐ ਨਾਲੇ ਫੋਨ ਕੱਢ ਕੇ ਕੰਨ ਨੂੰ ਲਾ ਲੈਂਦੇ ਜੇ।
ਕੰਨ ਨੂੰ ਲਾਉਂਦੇ ਜੇ।
ਆ ਉਹ
ਉਹ ਫੋਨ ਤੇ ਕੋਈ ਸੁਣਦੇ ਜੇ?
ਨਹੀਂ ਨਹੀਂ ਨਹੀਂ, ਉਹ ਫੋਨ ਲਾਉਂਦੇ ਕਿੱਥੇ ਜੇ?
ਢਾਡੀ ਵਾਰਾਂ ਹੁੰਦੀਆਂ, ਕੋਈ ਵਾਰਾਂ,
ਅੱਛਾ, ਕਵਿਸ਼ਰੀ
ਉਹ ਫੋਨ,
ਢਾਡੀ ਵਾਰਾਂ ਜਾਂ
ਵਾਲਾ ਲਾਈਆਂ ਹੁੰਦੀਆਂ।
ਉਹ ਮੈਂ ਕਿਤੇ ਫੋਨ ਸਿੱਧਾ ਤੁਸੀਂ ਉੱਥੇ ਲਾਤਾ ਪੀਐਮ ਨੂੰ।
ਸੋਸ਼ਲ
ਅੱਛਾ, ਕੀ ਸੁਣਦੇ ਨੇ ਬਾਪੂ ਜੀ ਫੋਨ ਤੇ, ਕੀ ਸੁਣਦੇ ਜੇ?
ਕੀ ਕਿਹੜੀਆਂ ਕਿਹੜੀਆਂ ਵਾਰਾਂ ਸੁਣਦੇ ਜੇ ਫਿਰ?
ਆਹ ਢਾਡੀ ਮੈਂ ਹੁਣੇ ਸੁਣਾਉਣਾ ਤੈਨੂੰ, ਢਾਡੀ ਵਾਰ ਲੱਗੀ ਆ।
ਅੱਛਾ,
ਅੱਛਾ ਨਹੀਂ ਬਾਪੂ ਜੀ,
ਹਾਂ,
ਢਾਡੀ ਵਾਰਾਂ ਲੱਗੀਆਂ ਹੁੰਦੀਆਂ।
ਇੱਕ ਵਾਰੀ ਫੋਨ ਕਿਵੇਂ ਲਾਉਂਦੇ, ਕੰਨ ਨੂੰ ਲਾ ਕੇ ਵਿਖਾ ਦਿਓ।
ਇੱਕ ਵਾਰੀ ਫੋਨ ਕੰਨ ਨੂੰ ਲਾ ਕੇ ਵਾਹ ਕਿਵੇਂ ਲਾਉਂਦੇ ਜੇ?
ਇਹ ਵੇਖਿਓ ਤੁਸੀਂ ਜਿਵੇਂ ਪੀਐਮ ਨੂੰ ਫੋਨ ਆਉਂਦਾ ਨਾ ਪੂਰੀ ਐ
ਇਹ ਢਾਡੀ ਵਾਰਾਂ ਵੀ ਸੁਣਾ ਦਿਓ ਯਾਰ, ਮਾਈਕ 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 ਨਾਲ ਲਾਗੇ ਕਰ ਲਓ।
ਆਹ ਲਾ ਲੱਗਾ ਲੱਗਾ ਮਾਈਕ
ਹਾਂ
ਨਾਲ ਲੱਗਾ ਮਾਈਕ।
ਨਾਲ
ਠੀਕ ਹੈ ਜੀ,
ਲਿਆਓ ਬਾਪੂ ਜੀ।
ਮਾਈਕ ਤੇ ਮਾਈਕ ਦੇ ਲਾਗੇ ਕਰ ਲਓ। ਹਾਂਜੀ,
ਟੋਪੀ ਦਾ ਲਾਈਨਾਂ ਜ਼ਿਆਦਾ ਨਾ ਲਾਈ।
ਇਹ ਕਵਿਸ਼ਰੀ ਦੀ ਕਥਾ ਸੁਣਦੇ ਰਹੇ ਤੇ ਬਾਪੂ ਜੀ ਇਹ ਐਵੇਂ ਨਹੀਂ ਫੋਨ ਆਇਆ ਕੰਨ ਨੂੰ
ਹਾਂ,
ਤੇ ਸਾਨੂੰ
ਲੱਗਦਾ ਜਦੋਂ।
ਇਹ
ਲੱਗਦਾ ਹੈ ਕਿ ਕਿਹਨੂੰ
ਬਾਪੂ ਜੀ ਇੱਕ ਵਾਰੀ
ਆਪਾਂ ਸ਼ਾਰਟ ਨਾਲ ਲਾਵਾਂਗੇ।
ਫੋਨ ਲਾਇਆ।
ਇੱਕ ਵਾਰੀ ਕੰਨ ਨੂੰ ਫੋਨ ਲਾਇਓ ਬਾਪੂ ਜੀ, ਕੰਨ ਨੂੰ ਫੋਨ ਲਾਇਓ ਜਿਵੇਂ ਲਾਉਂਦੇ ਤੇ
ਇਹ ਹੈਗੇ ਮੇਰੇ ਕੋਲ ਸ਼ਾਰਟ ਹੈਗੇ ਆ।
ਆਹ ਕਿਆ ਬਾਤ ਹੈ, ਕਿਆ ਬਾਤ ਹੈ।
ਆਏ
ਸਿੱਧੀ ਗੱਲਬਾਤ ਹੈ।
ਤੇ ਕਈ ਤੇ ਕਈ ਮੈਂ ਕਹਿੰਦਾ ਕਹਿੰਦੇ ਹੋਣੇ ਕਿ ਕਿਤੇ ਵਾਂਗੀ ਸਹੇਲੀ ਨੂੰ ਤਾਂ ਨਹੀਂ ਫੋਨ ਲਾਤਾ ਕਿਤੇ,
ਇਹ ਸਿਸਟਮ ਚੱਲਦਾ।
ਆਹ ਕਹੀ ਇਹ ਮੁੰਡੇ।
ਹੈ ਨਾ, ਕਹਿੰਦੇ ਹਨਾ।
ਅੱਛਾ ਬਾਪੂ ਜੀ, ਘਰ ਚ ਕੌਣ ਕੌਣ ਹੈਗਾ ਜੀ?
ਹੁਣ ਮੇਰੇ ਤਾਂ ਮੇਰੀ ਜਿਹੜੀ ਧਰਮ ਪਤਨੀ ਉਹਨੂੰ ਪੰਜ ਸਾਲ ਵਿੱਚ ਚੜ੍ਹਾਈ ਕਰ ਗਈ। ਮੇਰੇ ਦੋ ਬੇਟੀਆਂ ਸੀ, ਦੋ
ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਬੇਟੇ ਆ ਤੇ ਬੇਟੀਆਂ ਵਿਆਹੀਆਂ, ਉਹਨਾਂ ਦੇ ਬੱਚੇ ਆ।
ਹੂੰ
ਤੇ ਜਿਹੜੇ ਹੁਣ ਮੇਰੇ ਦੋ ਬੇਟੇ ਆ ਨਾ, ਉਹ ਕੰਮ ਕਰਦੇ, ਡੇਅਰੀ ਬਣਾਤੀ। ਹੁਣ ਮੈਂ ਉੱਤੇ ਕਮਰੇ ਪਾਉਣ ਲੱਗਾ, ਜੇ ਪਾਉਣੇ ਫਿਰ ਵਿਆਹ ਕਰ ਦੇਣਾ ਉਹਨਾਂ, ਹੁਣ ਬਾਬਾ ਆਉਂਦਾ ਫਿਰ ਕਰ ਦੇਣਾ ਵਿਆਹ ਉਹਨਾਂ ਦਾ।
ਹੂੰ
ਰਹਿੰਦੇ
ਸੁੱਖ ਹੈ ਬਾਪੂ ਜੀ,
ਆਪ ਹੋ ਗਿਆ।
ਕਿੱਥੇ ਬਾਪੂ ਜੀ ਤੁਸੀਂ?
ਕੀ ਬਾਤ ਹੈ, ਚਲੋ ਵਧੀਆ।
ਪਿੰਡ ਕਿਹੜਾ ਪਿੱਛੋਂ ਆਪਣਾ?
ਇੱਥੇ ਬਾਪੂ ਜੀ ਕਾਹਦਾ ਕੰਮ ਕਰਦੇ ਯੂਨੀਵਰਸਿਟੀ 'ਚ ਤੁਸੀਂ?
ਪਹਿਲਾਂ ਮੈਂ ਪੀਏ ਨਹੀਂ ਲੱਗਾ, ਪੀਏ ਨੂੰ ਜਦੋਂ ਸ਼ੁਰੂ ਹੋਇਆ ਕੋਈ ਮੈਂ ਦਸਵੀਂ ਪਾਸ ਆ ਨਾ, ਉੱਥੇ ਮੈਂ ਓਪੀ ਹੋ ਗਿਆ ਭਰਤੀ।
ਅੱਛਾ, ਪੀਐਨ, ਹਾਂ,
ਦਸਵੀਂ ਵਾਲੇ ਨੂੰ ਫੌਜ ਵਧੀਆ ਰੈਂਕ ਮਿਲ ਜਾਂਦਾ
ਹੂੰ
ਅੱਛਾ,
ਤੇ ਇਸ ਸਿਵਲ 'ਚ ਨਹੀਂ ਮਿਲਦਾ ਇੰਨਾ। ਉੱਥੇ ਮੈਂ ਓਪੀ, ਮੈਂ ਵੱਡਾ ਬ੍ਰਿਗੇਡੀਅਰ ਅਫਸਰ ਵੀ ਬਣ ਸਕਦਾ ਤਰੱਕੀ ਕਰਕੇ।
ਹੂੰ
ਕੀ ਬਾਤ ਹੈ।
ਇੱਥੇ ਮੈਂ ਪੀਏ ਤੋਂ ਫਿਰ ਕਹਿੰਦੇ ਕਲਰਕ ਦੇ ਬਰਾਬਰ ਤਰੱਕੀ ਕਰਕੇ ਦਫ਼ਤਰੀ ਬਣ ਗਿਆ, ਦਫ਼ਤਰੀ ਤੇ ਫੋਟੋ ਸਟੇਟ
ਉਹ ਬਾਪੂ ਜੀ ਜਿੰਨਾ ਤੁਸੀਂ ਸਾਈਕਲ ਤੇ ਗੇੜਾ ਲਾਉਂਦੇ, ਤਰੱਕੀ ਤੇ ਤੁਸੀਂ ਯੂਨੀਵਰਸਿਟੀ ਚ ਬਥੇਰੀ ਕਰ ਲਈ ਹੈ।
ਤਰੱਕੀ ਤਾਂ ਵੈਸੇ ਤੁਹਾਡੀ ਹੋ ਗਈ ਹੈ।
ਆ ਇਹ
ਤੇ ਨਾ ਨਾ ਬਾਪੂ
ਇਹ ਜੇਕਰ
ਧਾਰਮਿਕ
ਨਹੀਂ
ਜੀ ਤੁਸੀਂ
ਨਹੀਂ ਨਹੀਂ
ਨਹੀਂ ਬਾਪੂ
ਧਾਰਮਿਕ ਖੇਤਰ 'ਚ ਧਾਰਮਿਕ ਖੇਤਰ 'ਚ ਮੈਂ ਤਰੱਕੀ ਆ
ਇਹ ਜੇਕਰ ਤੁਸੀਂ ਐਥਲੀਟ ਲਾਓ ਤੇ ਆਹ ਧਾਰਮਿਕ ਖੇਤਰ 'ਚ ਤਰੱਕੀ
ਹਾਂ,
ਉਹ ਉਹ ਮੈਂ ਨਿਹੰਗ ਸਿੰਘਾਂ ਜਾਣ ਕਰਕੇ ਮੈਂ ਉੱਥੋਂ ਗਿਆਨ ਜ਼ਿਆਦਾ ਮੈਨੂੰ ਹਾਸਲ ਹੋ ਗਿਆ।
ਹੈ। ਹੂੰ।
ਉਂਝ ਮੇਰੇ ਘਰ ਵੀ ਜਿਹੜੇ ਗੁਰਸਿੱਖੀ ਪਰਿਵਾਰ ਸੀ, ਜਿਹੜਾ ਮੇਰਾ ਬਾਪੂ ਸੀ ਨਾ ਅੰਗਰੇਜ਼ ਵੇਲੇ ਸਕੱਤਰ ਸੀ ਹਰਿਮੰਦਰ ਸਾਹਿਬ ਸ਼੍ਰੋਮਣੀ ਕਮੇਟੀ ਦਾ ਸਕੱਤਰ, ਉਹਨਾਂ ਦੀ ਫੋਟੋ ਹੈਗੀ ਸਾਡੇ ਕੋਲ।
ਅੱਛਾ, ਕੀ ਬਾਤ ਹੈ।
ਕੀ ਬਾਤ।
ਅੱਛਾ ਅੱਛਾ, ਕੀ ਬਾਤ ਹੈ,
ਮੇਰਾ ਬਾਪੂ ਦਾਦਾ ਗ੍ਰੈਂਡਫਾਦਰ, ਉਹ ਹਰਿਮੰਦਰ ਸਾਹਿਬ ਅੰਗਰੇਜ਼ ਵੇਲੇ ਸਕੱਤਰ ਸੀ ਜਦੋਂ ਅੰਗਰੇਜ਼ਾਂ ਦਾ ਰਾਜ ਸੀ।
ਆਹ ਹਾ ਹਾ ਹਾ।
ਬਾਪੂ ਜੀ, ਉੱਨੀ ਸੌ ਵੀਹ ਦੇ ਵਿੱਚ ਨਾ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਬਣੀ ਸੀ।
ਹਾਂ, ਅਕਾਲੀ ਦਲ ਉਹ ਅਰਥ ਅਕਾਲੀ ਉਹ ਮਹਾਨ ਸੀ, ਪਰ ਇਹ
ਹਾਂ,
ਹਾਂ।
ਨਕਲੀ ਨੇ ਹੁਣ ਜਿਵੇਂ ਜਿਵੇਂ ਸਰਸੇ ਵਾਲਾ ਨਕਲੀ ਗੁਰੂ ਤੇ ਸੱਚਾ ਸੌਦਾ ਸੀ, ਉਹ ਨਕਲੀ ਸੀ।
ਹੁਣ ਹੁਣ ਵਾਲੇ ਨਕਲੀ ਹੈ। ਹਾਂ ਹਾਂ
ਹੂੰ।
ਆ ਸੱਚਾ ਸੌਦਾ ਗੁਰੂ ਨਾਨਕ ਦੇਵ ਵੀਹ ਰੁਪਈਆਂ ਦਾ, ਭੁੱਖੇ
ਹੂੰ,
ਹਾਂ, ਬਿਲਕੁਲ,
ਸਾਧੂਆਂ ਨੂੰ ਬਸਤਰ ਲੈ ਤੇ ਨਾਲ ਰੋਟੀ ਚਲਾਤੀ, ਉਹ ਤੋਂ ਵੀਹਾਂ ਰੁਪਈਆਂ ਤੋਂ ਅੱਜ ਤੱਕ ਲੰਗਰ ਚੱਲਣ ਡਿਆ, ਮੁੱਕਾ ਨਹੀਂ।
ਬਿਲਕੁਲ।
ਕੀ ਬਾਤ ਹੈ, ਬਿਲਕੁਲ।
ਜੇ ਗੁਰੂ ਰਾਮਦਾਸ ਜੀ ਦਾ ਹੁਣ ਕਲਯੁੱਗ ਤੇ ਅਸੀਂ ਖਾਲਸਾ ਰਾਜ ਕਾਇਮ ਕਰ ਦੇਣਾ, ਫਿਰ ਜੁਗੋ ਜੁਗ ਟਲ ਗੁਰੂ ਰਾਮਦਾਸ ਜੀ ਦਾ ਲੰਗਰ, ਜੁਗੋ ਜੁਗ ਟਲ ਗੁਰੂ ਗ੍ਰੰਥ ਸਾਹਿਬ ਜੀ, ਤੇ ਜੁਗੋ ਜੁਗ ਟਲ ਖਾਲਸੇ ਦਾ ਰਾਜ ਹੋ ਜਾਏਗਾ ਜੁਗੋ ਜੁਗ।
ਚੱਲਣ ਦੇ, ਚੱਲਣ ਦੇ। ਹਾਂ, ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ,
ਬਾਪੂ ਜੀ, ਮੈਨੂੰ ਇੱਕ ਗੱਲ ਆਖੀ, ਤੁਹਾਨੂੰ ਇੰਟਰਵਿਊ 'ਚ ਦੱਸਾਂਗੇ ਖਾਲਸਾ ਰਾਜ ਕਿਵੇਂ ਆਣਾ। ਮੈਨੂੰ ਦੱਸੋ, ਤੁਸੀਂ ਦੱਸਣ ਦੇ ਸੀ ਨਾ।
ਹਾਂ, ਉਹ ਦੱਸਾਂ, ਹਾਂ ਹਾਂ ਸੁਣਿਓ। ਰਾਜ ਬਿਨਾ ਨਾ ਧਰਮ ਚਲੇ ਹੈ, ਧਰਮ ਬਿਨਾ ਸਭ ਡਲੇ ਮਲੇ ਹੈ, ਕੋ ਕਿਸੀ ਕੋ ਰਾਜ ਨਾ ਦੇ ਹੈ, ਜੋ ਲੈ ਹੈ ਨਿਜ ਬਲ ਸੇ ਲੈ ਹੈ।
ਕੀ ਬਾਤ ਹੈ, ਕੀ ਬਾਤ ਹੈ।
ਸ਼ਾਸਤਰਨ ਕੇ ਅਧੀਨ ਹੈ ਰਾਜ, ਸ਼ਾਸਤਰ ਹਮਾਰੇ ਪੀਰ, ਪੀਰ ਹਮਾਰੇ ਸ਼ਸਤਰ ਅਸਤਰ ਮਾਨਿਓ, ਅਸ ਕਿਰਪਾਨ ਖੰਡੋ ਖੜਗ ਤੁਬਕ ਤਬਰਾ ਤੀਰ।
ਤਬ
ਹਾਂ,
ਸਾਹਿਬ ਸਰੋਹੀ ਸਾਥੀ
ਸਹਿਤੀ
ਯਹ ਹਮਾਰੇ
ਯਹ ਹਮਾਰੇ ਪੀਰ,
ਹਮਾਰੇ ਪੀਰ,
ਪੀਰ, ਤੀਰ ਤੁਹੀ ਸਹਿਤੀ ਤੁਹੀ, ਤੁਹੀ ਤਬਰ ਤਰਵਾਰ,
ਤੀਰ ਤੁਹੀ ਸਾਥੀ ਤੁਹੀ, ਤੁਹੀ ਤਬਰ ਤਲਵਾਰ। ਨਾਮ
ਨਾਮ ਤਿਆਰ।
ਨਾਮ ਤਿਹਾਰੋ
ਤਿਹਾਰੋ ਜੋ ਜਪੈ ਭੈ ਸਿਰ ਪਾਉ ਪਾਰ। ਕਾਲ ਤੂੰ ਹੀ ਕਾਲੀ ਤੂੰ ਹੀ, ਤੂੰ ਹੀ ਤੇ ਗਰ ਤੀਰ, ਤੂੰ ਹੀ ਨਿਸ਼ਾਨੀ ਜੀਤ ਕੀ, ਤੂੰ ਹੀ ਆਜ ਕਬੀਰ।
ਕਾਲੀ ਤੁਹੀ, ਤੁਹੀ ਨਿਸ਼ਾਨੀ ਜੀਤ ਕੇ।
ਜਿਤੇ ਸ਼ਸਤਰ ਨਾਮਕ ਨਮਸਕਾਰ ਤਾਮਗ, ਜਿਤੇ ਅਸਤਰ ਭੇੰਗ ਨਮਸਕਾਰ ਤੇੰਗ।
ਆਹਾ ਹਾ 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 ਹਾ,
ਤੀਰੋ ਤਫੰਗੋ ਬੜੋ ਰਾਮ ਜੰਗੋ, ਧਰੁਖ ਧਾਰ ਅੜੀਅਰ ਕਮੰਦ ਕੋਲਾ। ਪੰਜ ਸ਼ਸਤਰ ਪ੍ਰਵਾਨ ਸੋ ਨੰਦ ਲਾਲ, ਜੇ ਸਾਜ ਪ੍ਰਗਟ ਕਰੂੰਗਾ ਆਪਣਾ ਰਾਜ,
ਆਹ
ਕੀ ਬਾਤ ਹੈ,
ਪ੍ਰਗਟ ਕਰੂੰਗਾ ਆਪਣਾ ਰਾਜ।
ਹਾਂ,
ਕਿਆ
ਦਸਵੇਂ ਪਾਤਸ਼ਾਹ ਆਂਦੇ ਆ,
ਕੀ ਬਾਤ ਹੈ,
ਕੀ ਬਾਤ,
ਆਂਦੇ ਜੇ ਸਾਜ ਪ੍ਰਗਟ ਕਰੂੰਗਾ ਆਪਣਾ ਰਾਜ, ਚਾਰ ਵਰਨ ਇੱਕ ਵਰਨ ਕਰਾਉਂ, ਚਾਰ ਵਰਨ ਛਤਰੀ ਬ੍ਰਹਮ ਸੂਦਰ ਵੈਸ ਬ੍ਰੇਸ਼, ਚੌ ਵਰਨਾਂ ਕੋ ਸਾਂਝਾ, ਚਾਰ ਵਰਨ ਇੱਕ ਵਰਨ ਕਰੂੰ, ਚਾਰੇ ਵਰਨ ਇੱਕ ਕਰ ਦੂੰ,
ਕੀ ਬਾਤ ਹੈ, ਕਿਆ ਸਾਂਝਾ,
ਬਿਲਕੁਲ।
ਕੀ ਬਾਤ ਹੈ,
ਚਾਰ ਵਰਨ ਇੱਕ ਵਰਨ ਕਰਾਉਂ, ਵਾਹਿਗੁਰੂ ਸਿੰਘ ਕੋ ਨਾਮ ਜਪਾਉਂ, ਚੜੇ ਸਿੰਘ ਤਿਸ ਮੁਕਤ ਕਰਾਉਂ, ਝੂਲਨ ਨੇ ਜੇ ਹਾਥੀ ਸਾਜੇ, ਦਵਾਰ ਦਵਾਰ ਪਰ ਨੌਬਤ ਬਾਜੇ, ਸਵਾ ਲੱਖ ਜਬ ਤੁਖੇ ਪਲੀਤਾ, ਤਬੇ ਖਾਲਸਾ ਉਹਦੇ ਅਸਲੇ
ਆਹਾ,
ਆਏ ਹਾਏ, ਕਿਆ
ਜੀਤਾ।
ਕੀ ਬਾਤ ਹੈ, ਕੀ ਬਾਤ ਹੈ,
ਬਾਤ,
ਖਾਲਸਾ ਉਹਦੇ ਅਸਲ ਚਾਹੋ ਲੰਦੇ ਤੱਕ ਸਾਰੀ ਧਰਤੀ ਦਾ ਖਾਲਸਾ ਰਾਜ ਹੋ ਗਿਆ। ਗੁਰੂ ਗੋਬਿੰਦ ਸਿੰਘ ਜੀ ਦਸਵੇਂ ਗ੍ਰੰਥ ਤੇ ਲਿਖ ਗਿਆ।
ਕੀ
ਕਿਆ ਬਾਤ
ਕੀ ਬਾਤ,
ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ।
ਹੈ।
ਸੁਣਿਓ, ਸਵਾ ਲੱਖ ਜਬ ਤੁਖੇ ਪਲੀਤਾ, ਤਬੇ ਖਾਲਸਾ ਉਹਦੇ ਅਸਲੇ ਜੀਤਾ। ਰਾਜ ਕਰੇਗਾ ਖਾਲਸਾ ਆਗੀ ਰਹਿ ਨ ਕੋਏ, ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ।
ਤਬੇ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ।
ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਬੋ ਚਾਹੇ ਖੋਜ ਸ਼ਬਦ ਮੇਲੇ।
ਗੁਰੂ ਮਾਨਿਓ ਗ੍ਰੰਥ ਖੋਜ ਬੰਦੇ
ਰਾਜ ਕਰੇਗਾ ਖਾਲਸਾ ਆਗੀ ਰਹੇ ਨ ਕੋਏ, ਖਵਾਰ ਹੋਏ ਸਭ ਮਿਲेंगे ਬਜੇ ਸ਼ਰਨ
ਬਚੇ ਸ਼ਰਨ
ਬੱਚੇ ਸ਼ਰਨ
ਜੋ ਹੋਏ।
ਹੋਏ।
ਬਚੇ ਸ਼ਰਨ ਹੋਏ।
ਉੱਠ ਗਈ ਸਭਾ ਮਲੇਸ਼ ਕੀ, ਮਲੇਸ਼ ਭਾਜਾ ਗੁਰਦੁਆਰੇ ਤੇ ਮਲੇਸ਼ਾਂ ਦਾ
ਹੂੰ,
ਆਹਾ ਹਾ, ਜੀ ਜੀ,
ਕਬਜ਼ਾ, ਇਹਨਾਂ ਦੀ ਸਭਾ ਉੱਠ ਜਾਣੀਆਂ। ਉੱਠ ਗਈ ਸਭਾ ਮਲੇਸ਼ ਕੀ ਕਰ ਕੂੜਾ ਪਸਾਰ, ਡੰਕਾ ਬਾਜੇ ਫਤਿਹ ਕਾ ਨੇਕ ਕਲੰਕ ਅਵਤਾਰ।
ਨਹਿ ਕਲੰਕ ਅਵਤਾਰ।
ਨਾਨਕ ਗੁਰੂ ਗੋਬਿੰਦ ਸਿੰਘ ਜੀ ਪੂਰਨ ਗੁਰ ਅਵਤਾਰ, ਜਗਮਗ ਜੋਤ ਬਰਾਜ ਰਹੀ ਸ੍ਰੀ ਅਬਚਲ ਨਗਰਾ ਪਾਰ।
ਆਹਾ,
ਸੱਚਖੰਡ ਕੇ ਦਰਬਾਰ, ਸੱਚਖੰਡ ਵਸੇ ਨਿਰੰਕਾਰਾ, ਲక్ష్ਮੀ ਖੜੀ ਤੁਮਰੇ ਦਰਬਾਰਾ, ਸਰਬ ਦੇਵਤੇ ਕਰੇ ਨਮਸਕਾਰਾ।
ਕਿਆ ਬਾਤ।
ਕੀ ਬਾਤ ਹੈ, ਕੀ ਬਾਤ ਹੈ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ
ਖਾਲਸਾ ਵਾਹਿਗੁਰੂ ਜੀ ਕੀ
ਵਾਹਿਗੁਰੂ।
ਖਾਲਸਾ,
ਆਦੇ ਸਰਬ ਦੇਵਤੇ
ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਨਮਸਕਾਰ ਕਰ ਰਹੇ ਆ, ਸਰਬ ਦੇਵਤੇ ਕਰੇ ਨਮਸਕਾਰ, ਜੇ ਹਿੰਦੂਆਂ ਦੇ ਦੇਵਤੇ ਉਹ ਵੀ ਨਮਸਕਾਰ ਕਰੇ ਸਾਡੇ ਗੁਰੂ ਨੂੰ।
ਬਿਲਕੁਲ ਬਿਲਕੁਲ ਬਿਲਕੁਲ।
ਇਹ ਪਰ ਇੰਦਰਾ ਨਲਾਇਕ ਨਿਕਲੀ, ਜਿਹੜੀ ਇਹਨੇ ਪੜ੍ਹੇ ਲਿਖੇ ਉਹਨੇ ਹਮਲਾ ਕਰਤਾ।
ਕਿਆ ਬਾਤ ਹੈ ਜੀ,
ਇਹਨਾਂ ਦੇ ਦੇਵੀ ਦੇਵਤੇ ਸਾਡੇ ਗੁਰੂ ਨੂੰ ਨਮਸਕਾਰ ਕਰਦੇ ਆ।
ਅੱਛਾ
ਹਾਂ ਬਿਲਕੁਲ।
ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਬਾਪੂ ਜੀ, ਸ਼ਹੀਦੀ ਦਿਨ ਆ ਰਹੀ ਹੈ ਜੀ, ਸਾਹਿਬਜ਼ਾਦਿਆਂ ਦੀ ਕੁਰਬਾਨੀ।
ਹਾਂ ਹਾਂ ਹਾਂ
ਅੱਜ ਬੱਚਿਆਂ ਨੂੰ ਸਾਹਿਬਜ਼ਾਦਿਆਂ ਦੇ ਤੱਕ ਨਾਂ ਨਹੀਂ ਪਤਾ, ਕਮੀ ਕਿੱਥੇ ਸਮਝਦੇ ਹੋ?
ਹਾਂ ਨਹੀਂ ਪਤਾ। ਕਵੀ ਜਦੋਂ ਆਪਾਂ ਵੇਖੋ ਅੰਗਰੇਜ਼ੀ ਸਕੂਲਾਂ ਨੂੰ ਪ੍ਰਮੋਟ ਕਰਤਾ, ਸਰਕਾਰੀ ਫੇਲ ਹੋ ਗਏ, ਸਰਕਾਰੀ ਚ ਊੜਾ ਤੇ ਜੂੜਾ ਬਚਣਾ ਸੀ,
ਹੂੰ
ਹਾਂ
ਊੜਾ ਤੇ ਜੂੜਾ, ਜਦੋਂ ਊੜਾ ਹੀ ਨਾ ਰਿਹਾ ਨਾ ਜੂੜਾ ਰਿਹਾ ਤੇ ਸਿੱਖੀ ਫੇਲ ਹੋ ਗਈ।
ਆਹਾ ਹਾ ਹਾ ਹਾ
ਦਸਾਂ ਗੁਰੂਆਂ ਦੇ ਨਾਂ ਨਹੀਂ ਪਤਾ ਤੇ ਇਹਨਾਂ ਨਹੀਂ ਪਤਾ ਚਾਲੀ ਮੁਕਤਿਆਂ ਦੇ ਨਾਮ ਮੁਕਤਸਰ ਪਿਆ,
ਹੂੰ
ਹਾਂ
ਮੋਟਰ ਚਾਲੀ ਮੁਕਤਿਆਂ ਦੇ।
ਜੀ
ਜਿਹੜੀ ਤੇਰ੍ਹਵੀਂ ਤੇ ਚੌਦ੍ਹਵੀਂ ਜਾਗ ਮੁਗਲਾਂ ਨੂੰ ਨਾਲ ਲੈ ਕੇ ਜਿਹੜੀਆਂ ਬਾਰਾਂ ਜੰਗਾਂ ਹਿੰਦੂ ਪਹਾੜੀ ਰਾਜਿਆਂ ਨੇ, ਉਹ ਬਵੰਜਾ ਰਾਜੇ ਉਹਨਾਂ ਦੇ ਪੁੱਤ ਪੁੱਤਰੇ ਜਿਹੜੇ ਸੀ, ਉਹ ਬਾਰਾਂ ਜੰਗਾਂ ਉਹਨਾਂ ਹਿੰਦੂ ਪਹਾੜੀ ਰਾਜਿਆਂ ਨੇ ਕੀਤੀਆਂ।
ਹੂੰ
ਬਿਲਕੁਲ ਬਿਲਕੁਲ।
ਉਹ ਆਂਹਦੇ ਸੀ ਅਸੀਂ ਅੰਮ੍ਰਿਤ ਨਹੀਂ ਛਕਣਾ, ਤੁਸੀਂ ਨੀਵੀਆਂ ਜਾਤਾਂ ਨੂੰ ਗਲ ਆਉਂਦੇ, ਨਾ ਗੁਰੂ ਦਾ ਦੋਖੀ ਸੀ ਅਜੇ ਕਿ ਉਹਨਾਂ ਦਾ ਧਰਮ ਗੁਰੂ ਜੀ ਦੇ ਨੌ ਸਾਲ ਦੀ ਉਮਰ ਤੇ ਉਹਨਾਂ ਦਾ ਜਨੇਊ ਤੇ ਜਨੇਊ
ਹਾਂ
ਬਿਲਕੁਲ ਜੀ।
ਬਚਾਇਆ ਤੇ ਪਹਾੜੀ ਰਾਜੇ ਕਿਰਤਘਣ ਹੋ ਗਏ ਤੇ ਉਹ ਗੁਰੂ ਦੇ ਦੁਸ਼ਮਣ ਬਣ ਗਏ। ਚਲੋ ਕਿ ਉਹਨਾਂ ਨੂੰ ਸਾਡੇ ਨਾਲ ਹਮਾਇਤ ਕਰਨੀ ਚਾਹੀਦੀ ਸੀ ਵੀ ਖਾਲਸੇ ਨੇ ਅੰਮ੍ਰਿਤ ਤਿਆਰ ਕੀਤਾ ਗੁਰੂ ਗੋਬਿੰਦ ਸਿੰਘ ਨੇ, ਤੇ ਗੁਰੂ ਗੋਬਿੰਦ ਸਿੰਘ ਨੇ ਆਖਿਆ ਹੁਣ ਵੇਖੋ, ਗੁਰ ਸਿਮਰ ਮਨਾਈ ਕਾਲ ਕਾ ਖੰਡੇ ਕੀ ਬੇਲਾ, ਪੀਓ ਪੌਣ ਖੰਡੇ ਧਾਰ ਹੋਏ ਜਨਮ ਸਹੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ
ਹਾਂ
ਆਪੇ ਗੁਰੂ ਚੇਲਾ।
ਚੇਲਾ। ਗੁਰੂ ਚੇਲਾ ਦੀ ਰੇ ਰੀਤ ਚਲਾਈ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਗੁਰੂ ਬਣ ਕੇ ਚੇਲੇ ਹੀ ਬਣੇ।
ਹੂੰ
ਉਹਨਾਂ ਆਖਿਆ ਜਿਸ ਤਰ੍ਹਾਂ ਮੈਂ ਭਾਈ ਦਇਆ ਸਿੰਘ ਜੀ ਤੁਹਾਨੂੰ ਦਇਆ ਰਾਮ ਤੋਂ ਦਇਆ ਸਿੰਘ ਬਣਾਤਾ ਵਰਖਾ ਗਏ, ਹੁਣ ਮੇਰੇ ਚ ਆਪਣੇ ਆਪ ਤੇ ਇੰਨੀ ਪਾਵਰ ਨਹੀਂ ਕਿ ਮੈਂ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣ ਜਾ।
ਬਿਲਕੁਲ।
ਹੂੰ
ਇਹ ਮੇਰਾ ਖਾਲਸਾ, ਖਾਲਸਾ ਮੇਰਾ ਸਤਿਗੁਰ ਪੂਰਾ। ਹੁਣ ਤੁਸੀਂ ਮੇਰੇ ਪੂਰੇ ਸਤਿਗੁਰੂ ਜੇ, ਤੁਸੀਂ ਰੱਬ ਜੇ, ਤੁਸੀਂ ਕਾਲ ਜੇ, ਤੁਸੀਂ ਮੈਨੂੰ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾ ਸਕਦੇ ਹੋ ਤੇ ਅੰਮ੍ਰਿਤ ਛਕਾ ਕੇ ਤੁਸੀਂ ਬਣਾ ਸਕਦੇ ਹੋ। ਮੇਰੇ ਚ ਆਪਣੇ ਆਪ ਚ ਇੰਨੀ ਤਾਕਤ ਨਹੀਂ ਮੈਂ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣ ਜਾ, ਤੁਸੀਂ ਬਣਾ ਦਿਓ, ਤੁਸੀਂ ਮੇਰੇ ਗੁਰੂ ਜੇ, ਖਾਲਸਾ ਮੇਰਾ ਸਤਿਗੁਰ ਪੂਰਾ।
ਵਾਹਿਗੁਰੂ
ਪੰਜਾਂ ਪਿਆਰਿਆਂ ਨੂੰ ਗੁਰੂ ਦੀ ਪਦਵੀ ਨਾ ਇੱਕ ਵੀ ਖਾਲਸਾ ਜੇ ਰਹਿ ਚ ਰਹੇ, ਉਹਨਾਂ ਆਖਿਆ ਰਹਿ ਨਹੀਂ ਰਹੇ ਸੋਈ ਸਿੱਖ ਮੇਰਾ, ਸੋ ਸਾਹਿਬ ਮੈਂ ਉਸੀ ਕਾ ਚੇਰਾ, ਰਹਿਤ ਪਿਆਰੀ ਮੁਝਕੋ ਸਿੱਖ ਪਿਆਰਾ ਨਾ ਹੈ, ਰਹਿਣੀ ਰਹੇ ਸੋਈ ਸਿੱਖ ਮੇਰਾ, ਸੋ ਸਾਹਿਬ ਮੈਂ ਉਸੀ ਕਾ ਚੇਰਾ,
ਹਾਂ ਹਾਂ, ਕਿਆ ਬਾਤ ਹੈ,
ਅੱਛਾ,
ਵਾਹਿਗੁਰੂ ਵਾਹਿਗੁਰੂ।
ਕਿਆ
ਅਸੀਂ ਨਾ
ਖਾਲਸਾ ਮੇਰਾ ਸਤਿਗੁਰ ਪੂਰਾ।
ਬਾਤ ਹੈ, ਕਿਆ ਬਾਤ।
ਅਸੀਂ ਅਕਸਰ ਸੁਣਦੇ ਹਾਂ ਭਲਿਆ ਸਮਿਆਂ ਦੀ ਕਵਿਸ਼ਰੀ ਜਾਂ ਕਥਾ ਨਾ ਜ਼ਮੀਰ ਜਗਾ ਦਿੰਦੀ, ਜੋਸ਼ ਜਗਾ ਦਿੰਦੀ ਹੈ।
ਬਾਪੂ ਜੀ ਦੀ ਜਿਵੇਂ ਗੱਲ ਕੀਤੀ, ਮੈਂ ਕਹਿੰਦਾ ਜਿਵੇਂ ਬਾਪੂ ਜੀ ਉਹਨਾਂ ਦਾ ਆਵਾਜ਼ ਦਾ ਇੱਕ ਸੁਰ ਆ ਨਾ, ਉਹ ਵਾਕਈ ਇੱਕ ਕਵਿਸ਼ਰੀ ਢਾਡੀਆਂ ਵਾਲਾ ਆ।
ਹੂੰ
ਹੂੰ
ਕਵਿਸ਼ਰੀ ਢਾਡੀਆਂ ਵਾਲਾ
ਆਵਾਜ਼ ਸੁਣ ਕੇ ਪਤਾ ਲੱਗਦਾ, ਅੰਦਰ ਜੋਸ਼ ਆ ਜਾਂਦਾ ਬਾਪੂ ਜੀ ਤੁਹਾਡੀ ਗੱਲ ਸੁਣ ਕੇ।
ਜ਼ਮੀਰ ਤੇ ਜੋਸ਼ ਜਗਾਉਂਦੀ ਹੈ।
ਬਲੱਡ ਪੰਪ ਕਰਦਾ ਜੀ ਬਾਪੂ ਦੀਆਂ ਗੱਲਾਂ ਸੁਣ ਕੇ। ਹਾਂਜੀ
ਹਾਂ ਬਿਲਕੁਲ
ਐਵੇਂ ਨਹੀਂ ਕਹਿੰਦੇ ਕਿ ਜਿਵੇਂ ਪਹਿਲੇ ਆਪਣੇ ਲੀਡਰ ਹੁੰਦੇ ਸੀ, ਉਹਨਾਂ ਦਾ ਰੁਤਬਾ ਹੀ ਇਹੋ ਜਿਹਾ ਹੁੰਦਾ ਸੀਗਾ ਕਿ ਆਵਾਜ਼ ਆਪੇ ਆ ਜਾਂਦੀ।
ਹੁਣ ਹੁਣ ਇੱਕ ਮੇਰੀ ਬੇਨਤੀ ਆ, ਉਹ ਜਿਹੜਾ ਮੇਰਾ ਮੁੰਡਾ ਨਾ ਉਹ ਬੜਾ ਸਿਆਣਾ ਨਿਕਲਿਆ।
ਹਾਂਜੀ।
ਪਹਿਲਾਂ ਮੇਰਾ ਸੁਭਾਅ ਮਹਾਰਾਜ ਰਣਜੀਤ ਸਿੰਘ ਦੀ ਰੀਸ ਨਹੀਂ ਕਰ ਸਕਦੇ
ਬਿਲਕੁਲ
ਹੂੰ
ਤੇ ਨਾ ਉਹਦੇ ਵਰਗਾ ਕੋਈ ਰਾਜ ਕਰ ਸਕਦਾ।
ਹੂੰ
ਉਹਨੇ ਖਾਲਸਾ
ਬਿਲਕੁਲ।
ਬਿਲਕੁਲ ਬਿਲਕੁਲ।
ਰਾਜ ਆਊ ਜ਼ਰੂਰ ਆਊ, ਬਹੁਤ ਵਧੀਆ, ਪਰ ਮਹਾਰਾਜ ਰਣਜੀਤ ਸਿੰਘ ਦੀ ਵੀ ਰਾਜ ਰੀਸ ਨਹੀਂ ਕੋਈ ਕਰ ਸਕਦਾ।
ਹਾਂ ਹਾਂ
ਉਹ ਅਨਪੜ੍ਹ ਹੋ ਕੇ ਉਹਨੇ ਜਿੱਥੇ ਗੁਰਦੁਆਰੇ ਮੰਦਰ ਮਸੀਤਾਂ ਬਣਾਉਂਦਾ ਸੀ, ਨਾਲ ਹੀ ਇੱਕ ਸਕੂਲ ਖੋਲ੍ਹ ਦਿੰਦਾ ਸੀ।
ਬਿਲਕੁਲ।
ਹੂੰ
ਹਾਂ
ਭਾਵੇਂ ਉਹ ਅਨਪੜ੍ਹ ਸੀ, ਉਹਨੇ ਉਹਦੇ ਰਾਜ 'ਚ ਸਭ ਤੋਂ ਵਧੀਆ ਪੜ੍ਹੇ ਲਿਖੇ ਲੋਕ ਹੋ ਗਏ।
ਕਿਆ ਬਾਤ ਹੈ,
ਤੇ ਇੱਕ ਇੱਕ ਲੇਖਕ ਨੇ ਲਿਖਿਆ, ਇੱਕੋ ਅੱਖ ਸੁਲੱਖਣੀ ਜੋ ਡਲਕਾ ਮਾਰੇ, ਨਿਊ ਨਿਊ ਕਰਨ ਸਲਾਮਾਂ ਦੋ ਅੱਖਾਂ ਵਾਲੇ।
ਆਏ ਹਾਏ ਹਾਏ ਹਾਏ,
ਕਿਆ ਬਾਤ ਹੈ,
ਇੱਕੋ ਅੱਖ ਸੁਲੱਖਣੀ ਜੋ ਡਲਕਾ ਮਾਰੇ,
ਕਿਆ ਬਾਤ
ਹਾਂ
ਨਿਊ ਨਿਊ ਕਰਨ ਸਲਾਮਾਂ ਦੋ ਅੱਖਾਂ ਵਾਲੇ।
ਮਾਰੇ ਕਰੇ। ਆਹਾ ਆਹਾ,
ਬਹੁਤ ਸੋਹਣੀ ਗੱਲ।
ਕਿਆ ਬਾਪੂ ਜੀ ਵੇਖੋ, ਜਿੰਨੇ
ਮੈਂ ਆਪਣੀ ਗੱਲ ਦੱਸਾਂ।
ਹਾਂਜੀ।
ਮੇਰਾ ਖੁੱਲਾ ਸੁਭਾਅ ਸੀ ਪਹਿਲਾਂ, ਮੈਂ ਮਿਲਟਰੀ ਦਾ ਸਿੱਖ ਹੋਣ ਕਰਕੇ ਨਾ ਅੰਮ੍ਰਿਤ ਮੈਂ ਉਂਝ ਤਿਰਾਸੀ ਚ ਛਕ ਲਿਆ, ਸੰਤਾਂ ਤੋਂ ਬਾਅਦ, ਸ਼ਹੀਦੀ ਤੋਂ ਬਾਅਦ ਨਾ ਪ- ਅਕਾਲ ਤਖਤ ਪਹਿਲੀ ਮਾਰ ਤੋਂ ਛਕ ਲਿਆ, ਜਿਹੜੀ ਪਹਿਲੀ ਸ਼ਹੀਦ ਨਹੀਂ ਹੋਈ।
ਹਾਂਜੀ।
ਮੁੜ ਕੇ ਅਕਾਲ ਤਖਤ ਸ਼ਹੀਦ ਹੋ ਗਿਆ, ਉਹਦੀ ਅਸੀਂ ਸੇਵਾ ਵੀ, ਮੇਰਾ ਭਰਾ ਚੜ੍ਹਾਈ ਕਰ ਗਿਆ, ਉਹ ਵੀ ਸਰੀਆ ਮਾਂਜਰ ਦੀ ਜਿਹੜਾ ਅਕਾਲ ਤਖਤ ਦੀ ਸੇਵਾ ਕਰ ਗਿਆ ਨਾ, ਉਹ ਇੱਥੇ ਵੀ ਤੇ ਅਗਲੀ ਲੋਕ ਪਰਲੋਕ ਚ ਉਹਦਾ, ਕਿਉਂਕਿ ਅਕਾਲ ਤਖਤ ਜਿੱਥੇ ਆਪਾਂ ਕਚਹਿਰੀ ਜਾਣਾ, ਅਕਾਲ ਦੀ ਕਚਹਿਰੀ 'ਚ, ਧਰਮਰਾਜ ਨੇ ਵੀ ਨੀ ਲੇਖਾ ਪੁੱਛਣਾ ਜਿਹੜਾ ਅਕਾਲ ਤਖਤ ਦੀ ਸੇਵਾ ਕਰ ਗਿਆ।
ਹਾਏ ਹਾਏ ਹਾਏ। ਕਿਆ ਬਾਤ ਹੈ, ਕਿਆ ਬਾਤ ਹੈ।
ਇਹ ਹਰਮੰਦਰ ਸਾਹਿਬ ਦੀ ਸੋ- ਛੇ ਸਰੋਵਰ ਦੀ ਜਦੋਂ ਸੇਵਾ ਦੀ ਉਹ ਕਰੇ, ਉਹਨੂੰ ਵੀ ਕੋਈ ਧਰਮਰਾਜ ਲੇਖਾ ਨਾ ਪੁੱਛੂ।
ਆਏ ਹਾਏ ਹਾਏ,
ਲੇਖਾ ਕੋਈ ਨਾ ਪੁੱਛੀ ਜਾਂ ਹਰ ਬਖਸ਼ਣ ਦਾ, ਫਿਰ ਉਹਦੀ ਹਰੀ ਦੀ ਬਖਸ਼ੋ ਜੇ ਉਹਨੂੰ ਕੋਈ ਲੇਖਾ ਨਹੀਂ, ਫਿਰ ਧਰਮਰਾਜ ਧਰਮਰਾਜ ਦੀ ਕਚਹਿਰੀ ਵੀ ਕੋਈ ਲੇਖਾ ਉਹਦਾ ਸਿੱਧਾ ਜਾ ਸੱਚਖੰਡ।
ਕਿਆ ਬਾਤ ਹੈ।
ਬਾਪੂ ਜੀ, ਤੁਸੀਂ ਜ਼ਿਕਰ ਕੀਤਾ, ਇੱਕ ਮਿੰਟ, ਇੱਕ ਮਿੰਟ, ਮੈਂ ਤੁਹਾਨੂੰ ਉਹੀ ਗੱਲ ਕਰਨ ਲੱਗਾ।
ਉਹ ਮੈਂ
ਤੁਸੀਂ ਗੱਲ ਕੀਤੀ ਕਿ ਸ਼ੇਰੇ punjab ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਦੁਬਾਰਾ ਮੁੜ ਤੋਂ ਚਲੋ ਆਏਗਾ।
ਹਾਂ। ਹਾਂ, ਰਾਜ ਆਊ ਖਾਲਸਾ, ਪਰ ਉਹਦੇ ਵਰਗਾ।
ਗੁਰਦੁਆਰਿਆਂ, ਅ, ਮੰਦਰਾਂ, ਮਸੀਤਾਂ ਤੱਕ ਜਿੰਨੇ ਸੋਨਾ ਦੇਤਾ, ਅੱਜ ਉਹਦੀਆਂ ਅਸੀਂ ਵਿਰਾਸਤਾਂ ਨਹੀਂ ਸਾਂਭ ਸਕੇ, ਵਿਰਾਸਤਾਂ ਉਹਦੀਆਂ ਰੁਲਦੀਆਂ ਪਈਆਂ।
ਹਾਂ। ਪਾਸਤਾਂ ਜੀ ਰੁਲਦੀਆਂ।
ਹਾਂ, ਕਿੱਡੀ ਮਾੜੀ ਗੱਲ ਹੈ।
ਇੱਧਰ ਆ ਜਿਹੜਾ ਕੰਪਨੀ ਬਾਗ ਜਿਹਨੂੰ ਇਹ ਇਹ ਰਾਮ ਬਾਗ ਮਹਾਰਾਜਾ ਰਣਜੀਤ ਸਿੰਘ ਨੇ ਨਾ ਜਿੱਤ ਕੇ ਆਇਆ ਤੇ ਆਂਹਦਾ ਕਿਹਦੇ ਨਾਂ ਰੱਖੀ?
ਰਾਮਬਾਗ, ਰਾਮਬਾਗ।
ਉਹਨੇ ਤੇਰੇ ਬੱਚਿਆਂ ਦਾ ਨਾ ਨਹੀਂ, ਜੇ ਸਤਿਗੁਰੂ ਗੁਰੂ ਰਾਮਦਾਸ ਦੀ ਕਿਰਪਾ ਉਹਦੇ ਨਾਂ ਤੇ ਰਾਮ ਬਾਗ ਰੱਖਿਆ।
ਕਿਆ ਬਾਤ।
ਆਂਹਦੇ ਉਹਨੇ ਨਾਂ ਰੱਖੋ, ਗੁਰੂ ਰਾਮਦਾਸ ਦੀ ਕਿਰਪਾ ਨਾਲ ਮੈਂ ਜਿੱਤਿਆ ਰਾਮ ਬਾਗ। ਤੇ ਇਹਨਾਂ ਨੇ ਅੰਗਰੇਜ਼ਾਂ ਨੇ ਬਣ ਗਈ ਕੰਪਨੀ ਬਾਗ ਤੇ ਉਹਦੇ ਨਾਲ ਅਜੇ ਤੱਕ ਅਸੀਂ ਰਾਮ ਬਾਗ ਨਹੀਂ ਕਰਾ ਸਕੇ।
ਅੱਛਾ, ਆਖਰੀ ਸਵਾਲ ਮਨਪ੍ਰੀਤ ਜੀ ਕੁਝ ਕਰਨਾ ਚਾਹੁੰਦੇ ਹੋ, ਇਸ ਤੋਂ ਬਾਅਦ ਇੰਟਰਵਿਊ ਦੀ ਸਮਾਪਤੀ ਕਰਦੇ ਹਾਂ।
ਮੈਂ ਆਖਰੀ ਸਵਾਲ ਇਹੀ ਪੁੱਛਣਾ ਚਾਹੁੰਦਾ ਕਿ ਬਾਪੂ ਜੀ ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ,
ਆਏ ਹਾਏ ਹਾਏ।
ਹਾਂਜੀ।
ਸਾਡੀਆਂ ਦੁਆਵਾਂ ਤੁਹਾਡੇ ਨਾਲ ਨੇ ਤੇ ਜਿੰਨਾ ਚਿਰ ਤੱਕ ਵੀ ਤੁਹਾਡੇ ਸਵਾਸ ਰਹਿਣ ਅੰਦਰ ਤੁਹਾਡੇ ਕਵਿਸ਼ਰੀ ਚੱਲਦੀ ਰਵੇ ਤੇ ਕਲਗੀਧਰ ਦਾ ਨਾਂ ਚੱਲਦਾ ਰਵੇ।
ਹਾਂ, ਮੈਂ ਦੇਖੋ ਢਾਡੀ ਵਾਰਾਂ ਤੇ ਕਵੀਸ਼ਰੀ ਸੁਣਦਾ ਇਹਨਾਂ ਮੋਬਾਈਲ ਤੋਂ।
ਹਾਂ।
ਇਹ ਭਾਵੇਂ ਕਿਸਾਨਾਂ ਨੇ ਆਖਿਆ ਨਾ ਅਡਾਨੀ ਅੰਬਾਨੀ ਸਿਮ ਨਹੀਂ ਲੈਣੀ, ਤੇ ਸਿਮ ਤੇ ਮੇਰਾ ਵੀ ਜੀ ਕਰਦਾ ਵੀ ਨਾ ਲਈਏ, ਪਰ ਇਸ ਤੋਂ ਮੈਨੂੰ ਫਾਇਦਾ ਬੜਾ ਸੀ ਢਾਡੀ ਵਾਰਾਂ ਦਾ, ਵਾਰਾਂ ਦਾ। ਜਦੋਂ ਸਾਡੇ ਦੁਸ਼ਮਣ ਕੋ ਫਾਇਦਾ ਹੋਏ,
ਸਾਨੂੰ ਗੁਰੂਆਂ ਦਾ ਫਾਇਦਾ ਹੋ ਰਿਹਾ, ਹੋਰ ਕੀ ਚਾਹੀਦਾ?
ਉਹ ਉਹ ਜਿਹੜਾ ਖਾਲਸਾ ਨਾ ਦੁਸ਼ਮਣ ਦਾ ਹੀ ਭਲਾ ਮੰਗਦਾ। ਦੇਖੋ ਹਰ ਇੱਕ ਤੀਰ, ਸੁਣਿਓ, ਹਰ ਇੱਕ ਤੀਰ ਨੂੰ ਸ- ਇਹ- ਇਹ ਸੋਨਾ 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 ਮੁਖੀ ਆਂਦੇ, ਸੋਨਾ ਸੋਨ ਮੁਖੀ,
ਸੋਨਾ ਲਾ ਕੇ।
ਹਾਂ, ਹਾਂ।
ਸੋਨ ਮੁਖੀ ਤੀਰ ਗੁਰੂ ਜੀ ਦੇ। ਹਰ ਇੱਕ ਤੀਰ ਅਗਰ ਸੋਨਾ ਪਾ, ਜਿਹਦੇ ਮਰ ਜੇ ਮਰ ਜੇ ਉਹਦਾ ਖੱਫਣ ਵਜੂ। ਜੇ ਜਹੇ ਮਨਪੜੀ ਭਾਅ ਗੁਰੂ ਜੀ ਦੀ ਕਿਸੇ ਮਨੁੱਖ ਨਾਲ, ਕਿਸੇ ਧਰਮ ਨਾਲ, ਕਿਸੇ ਜਾਤ ਫਰੇਗਾ ਦੁਸ਼ਮਣੀ ਨਹੀਂ, ਉਹਨਾਂ ਨੂੰ ਜੁਰਮ ਤੇ ਜ਼ਾਲਮ ਦਾ ਜਾਂ ਜੁਰਮ ਤੇ ਜ਼ਾਲਮ ਸਾਹਿਬ ਜਾਣੇ ਨੂੰ ਪੁੱਛਿਆ ਗਿਆ।
ਕਿਆ ਬਾਤ ਹੈ, ਕਿਆ ਬਾਤ ਹੈ। ਜੀ, ਜੀ,
ਹੁਣ ਸਾਹਿਬ ਜਣਾ ਸਾਹਿਬ ਜਣੇ ਸੁਣੋ ਗੱਲ।
ਜੀ,
ਸਾਹਿਬ ਜਣੇ ਪੁੱਛਿਆ ਗਿਆ, ਬੱਚਿਓ, ਸੁੱਚਾ ਨਾਲ ਬੱਚਿਓ, ਤੁਹਾਡੇ ਰਿਹਾਈ ਦੇ ਹੁਕਮ ਚੱਲਿਆ, ਜੇ ਤੁਹਾਨੂੰ ਰਿਹਾ ਕਰ ਦਈਏ ਫਿਰ ਕੀ ਕਰੋਗੇ?
ਜੀ, ਜੀ,
ਉਹਨੇ ਫਿਰ ਘਰ ਜਾ ਕੇ ਵਿਹਲੇ ਨਹੀਂ ਬੈਠਾਂਗੇ, ਘਰ ਸਾਡਾ ਅਨੰਦਪੁਰ ਸਾਹਿਬ ਹੀ ਆ, ਅਸੀਂ ਜੰਗਲਾਂ 'ਚ ਸ਼ਸਤਰ ਵਿਦਿਆ ਸਿੱਖਾਂਗੇ, ਸਿਖਾਵਾਂਗੇ, ਘੋੜ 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 ਸਵਾਰੀ ਤੇ ਸ਼ਸਤਰ
ਸਵਾਰੀ,
ਘੋੜਸਵਾਰੀ।
ਵਿਦਿਆ ਸਿੱਖਾਂਗੇ, ਸਿਖਾਵਾਂਗੇ।
ਜੀ, ਜੀ।
ਜਿਨ੍ਹਾਂ ਦੇ ਜ਼ੁਲਮ ਤੇ ਜ਼ਾਲਮ ਦੀ ਜਲਦੀ ਪੁੱਟ ਦਿੰਦੇ, ਉਹਨਾਂ ਚਿਰ ਤੁਹਾਡੇ ਨਾਲ ਲੜਦੇ ਰਹਾਂਗੇ।
ਆਹਾ
ਆਏ ਹਾਏ
ਫਿਰ ਸੁੱਚਾ ਨੰਦ ਨੇ ਆਖਿਆ, ਇਹ ਸੱਪ ਦੇ ਬੱਚੇ ਹੀ ਤੂੰ ਆਨਾ ਇਹਨਾਂ ਨੂੰ ਛੱਡ ਦਈਏ, ਬ- ਬਗਾਵਤ ਤੇ ਤੁਲੇ ਹੋਏ ਨੇ।
ਕਿਆ ਬਾਤ ਹੈ, ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਫਿਰ ਕਾਜੀ ਨੇ ਫਰਾ ਲਾਤਾ, ਬੱਚੇ ਤੁਸੀਂ ਬਗਾਵਤ ਤੁਲੇ ਹੋਏ ਹੋ, ਭਾਵੇਂ ਸ਼ਰ੍ਹਾ ਇਜਾਜ਼ਤ ਨਹੀਂ ਦਿੰਦੀ। ਉਹਨੇ ਪ- ਮਲੇਰਕੋਟਲਾ ਵਾਕ ਆਊਟ ਕਰ ਗਿਆ ਮਲੇਰਕੋਟਲਾ।
ਕਿਆ ਬਾਤ ਹੈ, ਕਿਆ ਬਾਤ ਹੈ।
ਉਹਨੇ ਆਖਿਆ ਸ਼ਰ੍ਹਾ ਇਜਾਜ਼ਤ ਨਹੀਂ ਦਿੰਦੀ, ਇਸਲਾਮ ਨਹੀਂ ਕਿਸੇ ਬੱਚੇ ਜਨਾਨੀ ਤੇ ਵਾਰ ਕਰਨ ਨਾ ਦੱਸਦਾ। ਤੁਸੀਂ ਬੱਚਿਆਂ ਨੂੰ ਇਹ ਬੇਗੁਨਾਹ ਨੇ, ਠੀਕ ਆ, ਮੇਰਾ ਭਰਾ ਗੁਰੂ ਗੋਬਿੰਦ ਸਿੰਘ ਦੀਆਂ ਜੰਗਾਂ 'ਚ ਮਾਰਿਆ ਗਿਆ, ਮੈਂ ਉਹਨਾਂ ਨਾਲ ਲੜ ਕੇ ਬੜਾ ਲੜਨਾ, ਬੱਚਿਆਂ ਨੂੰ ਨਹੀਂ, ਇਹਨਾਂ ਨੂੰ ਛੱਡੋ, ਦੁੱਧ ਚੁੰਗਦੇ ਬੱਚੇ ਬੇਗੁਨਾਹ ਨੇ, ਬੱਚਿਆਂ ਨੂੰ ਬਣਾ ਨਹੀਂ, ਮੈਂ ਉਹਨਾਂ ਦੇ ਪਿਓ ਨਾਲ ਲੜ ਕੇ ਲੈ ਲੂੰ, ਇਹਨਾਂ ਨੂੰ ਛੱਡ ਦਿਓ।
ਹੂੰ
ਉਹਨਾਂ ਨੇ ਜਦੋਂ ਨਹੀਂ ਛੱਡਿਆ, ਵਾਕ ਆਊਟ ਕਰ ਗਿਆ।
ਕਿਆ ਬਾਤ ਹੈ, ਕਿਆ ਬਾਤ
ਆਂਦਾ ਮੈਂ, ਉਹਨਾਂ ਆਖਿਆ ਤੂੰ ਬਦਲਾ ਲੈ ਲੈ, ਇਹਨਾਂ ਨੂੰ ਮਾਰ ਕੇ ਜਾਂਦਾ, ਮੈਂ ਬੱਚਿਆਂ ਨੂੰ ਬਦਲਾ ਨਹੀਂ ਲੈ ਸਕਦਾ। ਪਰ ਫਿਰ ਕਾਜੀ ਨੇ ਸੁੱਚਾ ਨੰਦ ਇੱਕ ਹਿੰਦੂ ਸੀ ਤੇ ਉਹ ਹਿੰਦੂ ਉਦੋਂ ਤੋਂ ਸਾਡੇ ਨਾਲ ਲੱਗਦੇ ਆਏ ਤੇ ਫਿਰ ਅਸੀਂ ਦੇਸ਼ ਆਜ਼ਾਦ ਕਰ ਲਿਆ, ਸਾਰੇ ਹਿੰਦੂਆਂ ਨਾਲ ਰਲ ਕੇ ਸਾਨੂੰ ਉਦੋਂ ਦਾ ਗੁਲਾਮ ਬਣਿਆ। ਵੱਲਭ ਭਾਈ ਪਟੇਲ ਨੇ ਸਾਨੂੰ ਜਿੱਤ ਤੋਂ ਬਾਅਦ ਛੱਡੀ ਹੈਗਾ। ਸਿੱਖ ਇੱਕ ਜਰਾਇਮ ਪੇਸ਼ਾ ਕੌਮ ਹਨ, ਖਾਨਾ ਬਦੋਸ਼ ਕੌਮ ਹਨ, ਸਖਤ ਨਿਗਰਾਨੀ ਰੱਖਣ ਦੀ ਲੋੜ ਹੈ। ਵੱਲਭ ਭਾਈ ਪਟੇਲ ਜਿਹੜੀ ਮੋਦੀ ਨੇ ਵੱਡੀ
ਜੀ।
ਹੂੰ
ਕਰੋੜਾਂ ਲਾ ਕੇ ਮੂਰਤ ਬਣਾਈ ਆ। ਸਾਹਿਬਜ਼ਾਦਿਆਂ ਨੂੰ ਫਿਰ ਪੁੱਛਿਆ ਗਿਆ, ਸਾਹਿਬਜ਼ਾਦੇ ਤੁਹਾਡੇ ਰਿਹਾਈ ਦੇ ਹੁਕਮ ਹੋ ਗਿਆ, ਤੁਸੀਂ ਹੁਣ ਆਂਦੇ ਅਸੀਂ ਵੀ ਜਿੰਨਾ ਚਿਰ ਜ਼ੁਲਮ ਤੇ ਜ਼ਾਲਮ ਦੀ ਜੜ੍ਹ ਪੁੱਟਣ ਲੜਦੇ ਰਹਾਂਗੇ। ਫਿਰ ਉਹਨੇ ਸੁਚਾਨਾ ਨੇ ਕਿਹਾ, ਵੇਖੋ ਸੱਪ ਦੇ ਬੱਚੇ ਜੇ, ਜੇ ਛੱਡੋਗੇ ਤੁਹਾਨੂੰ ਲੜਨਗੇ, ਇਹਨਾਂ ਨੂੰ ਹੁਣੇ ਨੀਹਾਂ 'ਚ ਫੇਰ ਦਿਓ।
ਹੂੰ
ਫਿਰ ਕਾਜੀ ਨੇ ਫਤਵਾ ਲਾਤਾ, ਭਾਈ ਸ਼ਰ੍ਹਾ ਦੇ ਆਜ਼ਾਦ ਨੇ, ਆਜ਼ਾਦ ਨਹੀਂ ਦੀ ਕਰਾਨ ਨੇ, ਉਹਨੇ ਆਪਣੇ ਕੋਲ ਫਤਵਾ ਲਵਾਤਾ ਵੀ ਇਹ ਬਗਾਵਤ ਤੁਲੇ ਨੇ, ਸਾਡਾ ਰਾਜ ਹਿਲਾ ਦੇਣਗੇ, ਇਹ ਸਾਡੇ ਰਾਜ ਭਾਗ ਦੇ ਫਿਰ ਦੁਸ਼ਮਣ ਬਣਨਾ ਇਹਨਾਂ, ਇਹ ਸੱਪ ਦੇ ਬੱਚੇ ਨੇ, ਸਾਨੂੰ ਲੜਨਗੇ, ਇਹਨਾਂ ਨੂੰ ਨੀਹਾਂ 'ਚ ਫਲੇ ਕੇ ਫੇਰ ਦਿਓ।
ਹੂੰ ਹੂੰ
ਫਿਰ ਕਾਜੀ ਨੇ ਫਤਵਾ ਲਵਾਤਾ ਫਿਰ।
ਵਾਹਿਗੁਰੂ ਵਾਹਿਗੁਰੂ। ਚਲੋ ਚਲੋ, ਅੱਜ ਸਮਾਪਤੀ ਕਰੋ ਜੀ।
ਵਾਹਿਗੁਰੂ ਵਾਹਿਗੁਰੂ। ਅੱਛਾ ਬਾਪੂ ਜੀ, ਆਖਰੀ ਸਵਾਲ, ਜਿਵੇਂ ਤੁਸੀਂ ਏਦਾਂ ਹੀ ਰੌਣਕਾਂ ਲਾਉਂਦੇ ਹੋ, ਬੱਚਿਆਂ ਨੂੰ ਖੁਸ਼ ਕਰਦੇ ਹੋ,
ਹਾਂਜੀ,
ਹਾਂ,
ਹੋਰ ਵੀ ਆਪਾਂ ਜੇਕਰ ਗੱਲ ਕਰ ਲਈਏ, ਸਾਰਾ ਦਿਨ ਕਿੰਨੇ ਵਜੇ ਤੱਕ ਯੂਨੀਵਰਸਿਟੀ ਹੁੰਦੇ?
ਕਈ ਵਾਰ ਨਾ ਸੁਣਿਓ, ਕਈ ਵਾਰ ਮੈਂ ਨਕਲੀ ਨਕਲੀ ਨਿਰੰਕਾਰੀ ਜਿਹੜੇ ਸੀ, ਜਿਹੜੇ ਜਿਹਨਾਂ ਨੇ ਉੱਨੀ ਸੌ ਅਠੱਤਰ ਤੇ ਪੰਗਾ ਪਾਇਆ, ਉਹਨਾਂ
ਅਠੱਤਰ ਦੇ ਵਿੱਚ ਗੋਲੀ ਕਾਂਡ ਹੋਇਆ।
ਹਾਂ
ਉਹਨਾਂ ਉਹਨਾਂ ਬਾਰੇ ਜਕਾਰਾ ਛੱਡਦਾ ਤੇ ਉਹਨਾਂ ਦਾ ਨੂੰ ਖਾਨਾ ਬਦੋਸ਼ ਲੋਕ ਆਂਦਾ ਵੀ ਸਾਡੇ ਗੁਰੂ ਦੀ ਬੇਅਦਬੀ ਕੀਤੀ। ਇੱਕ ਨਕਲੀ ਅਕਾਲੀ, ਇੱਕ ਕਾਹੀ, ਇਹ ਸਾਰੇ ਦੁਸ਼ਮਣ ਨੇ ਸਾਡੇ, ਜਿਹੜੇ ਨਿਰੰਕਾਰੀ ਵੀ ਦੁਸ਼ਮਣ ਨੇ।
ਹੂੰ
ਪਰ ਦਾੜੀ ਆਪਾਂ ਵੇਖਣਾ ਵੀ ਸਿੱਖ ਕੌਣ ਆ, ਸਿੱਖ ਦੀ ਪਛਾਣ ਕਰਨੀ ਆਪਾਂ ਵੀ ਅੰਦਰੋਂ ਸਿੱਖ ਆ, ਅੰਦਰੋਂ ਸਿੱਖ ਹੀ ਦੀਪ ਸਿੱਧੂ ਜਾਂ ਝੰਡਾ ਲਾ ਗਿਆ।
ਬਿਲਕੁਲ। ਹੂੰ
ਤਖਤਾ ਹੀ ਪਰਦਾ ਬਿੰਦ ਸੌ ਸਵਾ ਸੌ ਨੇ ਮਾਰ ਕੇ ਇੰਦਰਾ ਗਾਂਧੀ ਨਲਕੇ ਦੇ ਫਿਲਟਰ ਵਰਗੀ ਕਰਤੀ, ਭੁੱਲ ਗਈ ਮੈਂ ਜੈਕਟ ਪਾਉਣੀ ਗੋਲੀ ਨਾ ਮਾਰਿਆ ਵੇ ਬਿੰਦ ਸਿਆ ਮੈਂ ਮਾਵਾਂ ਵਰਗੀ।
ਕਿਆ ਬਾਤ, ਕਿਆ ਬਾਤ।
ਆਂਦਾ ਭੁੱਲ ਗਈ ਮੈਂ ਉਹਦੇ ਜੈਕਟ,
ਕਿਆ ਬਾਤ ਹੈ, ਕਿਆ ਬਾਤ ਹੈ।
ਹਾਂ
ਉਹਨੇ ਟਰੱਕ ਟਰੱਕ ਛੇ ਛੱਲੀਆਂ, ਫਿਰ ਠਾਈ ਉਹਨੇ ਨਿਘਾਲਦੀ, ਆਂਦਾ ਮੈਂ ਵੀ ਖਾਲੀ ਨਹੀਂ ਚੱਲ ਦੇਣਾ, ਨਲਕੇ ਦੇ ਫਿਲਟਰ ਵਰਗੀ ਕਰਤੀ। ਵਾਹਿਗੁਰੂ ਜੀ ਕਾ ਖਾਲਸਾ,
ਹਾਂ ਹਾਂ ਖਾਲਸਾ ਵਾਹਿਗੁਰੂ ਜੀ
ਵਾਹਿਗੁਰੂ
ਖਾਲਸਾ
ਕੀ ਫਤਿਹ।
ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਅੱਜ ਦੇ ਇਸ podcast ਲਈ ਲੈਣਾ, ਮੈਨੂੰ ਦਿਓ ਇਜਾਜ਼ਤ, ਧੰਨਵਾਦ।